ਡੱਬੇ ਜਿਹੜੇ ਉਹ ਤੋਂ ਬਣੇ ਉਹਨਾਂ ਤੋਂ।
ਠੀਕ ਹੈ ਜੀ।
ਜਿਹੜੇ ਇਹ ਕਬੂਤਰ ਡੱਬੇ ਆ ਗਏ ਬਰਗਾੜੀ ਵਾਲੇ ਤੇ ਉਹ ਕਬੂਤਰ ਨੇ ਸਾਡੇ ਕੋਲ ਕੱਢੇ।
ਹਾਂਜੀ। ਠੀਕ ਹੈ ਜੀ।
ਜਿੰਨੇ ਖਿਡਾਰੀ ਐ, ਬਘੇਰਾ ਮਰ ਗਿਆ, ਗੁੱਗੜੇ ਮਰ ਗਏ।
ਬਗੇਰਾ ਜੀ ਆਪਣਾ ਮੀਰਪੁਰ ਤੋਂ ਜੀ?
ਮੀਰਪੁਰ। ਆਹਾ, ਝੰਡੂ ਕੇ।
ਝੰਡੂ ਕੇ ਬਗੇਰਾ, ਠੀਕ।
ਕਿਸੇ ਤੋਂ ਨਹੀਂ, ਗੁੱਗੜੇ ਵਾਲੇ ਦਾ ਨਹੀਂ ਉੱਡੇ।
ਠੀਕ ਹੈ।
ਧੰਨੇ ਤੋਂ ਵੀ ਨਹੀਂ ਉੱਡੇ।
ਠੀਕ ਹੈ ਜੀ।
ਮ- ਮੇਰੇ ਉੱਡੇ ਕਰਕੇ ਹੁਣ ਜਣਾ ਕਣਾ ਕਹਿੰਦਾ ਮੈਨੂੰ ਇਹ ਦਾੜੀ ਵਾਲਾ ਚਾਹੀਦਾ।
ਹਾਂਜੀ।
ਹੁਣ ਇੰਨੇ ਦਾੜੀ ਵਾਲੇ ਪੈਦਾ ਕਿੱਥੋਂ ਹੋਣ?
ਸਹੀ ਗੱਲ ਆ।
ਝੂਠ ਮਾਰ ਕੇ ਤਾਂ ਜਿੰਨੇ ਮਰਜ਼ੀ ਦੇ ਦਈਏ।
ਨਹੀਂ ਨਹੀਂ, ਸਹੀ ਗੱਲ ਆ ਤੁਹਾਡੀ ਇਹ ਤਾਂ।
ਲਿਜਾਣ ਵਾਲੇ ਬਾਹਲੇ ਆਉਂਦੇ ਆ, ਲ- ਕਬੂਤਰ ਥੋੜੇ ਬਣਦੇ ਆ।
ਠੀਕ ਹੈ। ਤੇ ਬਾਪੂ ਜੀ, ਆਪਣੇ ਜਿਹੜੇ ਇੱਕ ਮੋਜੇ ਹੋਏ ਸੀ ਕਾਲਖੇ ਜੀ, ਉਹ ਨਸਲ ਆਪਣੀ ਕਿੱਥੋਂ ਤਿਆਰ ਹੋਈ?
ਉਹ ਬਾਈ ਜੰਟਾ ਨਾ ਜਦੋਂ ਗੁਜ਼ਰ ਗਿਆ ਸੀ।
ਹਾਂਜੀ, ਜੰਟਾ ਜੀ।
ਜੰਟਾ ਬਰਗਾੜੀ।
ਜੰਟਾ, ਠੀਕ ਹੈ ਜੀ।
ਉਹ ਸੁਖਦੇਵ ਕੌਰ ਨੇ ਸਾਨੂੰ ਸੁਨੇਹਾ ਦੇ ਕੇ ਸੱਦ ਲਿਆ।
ਹਾਂਜੀ।
ਉਦੋਂ ਭਾਈ ਇਹ ਫੋਨ ਫਾਨ ਹੈ ਨਹੀਂ ਸੀਗੇ।
ਠੀਕ ਹੈ ਬਾਪੂ ਜੀ।
ਸੱਦਿਆ ਉਹਨੇ ਵਿਚਾਰੀ ਨੇ, ਮੁੰਡੇ ਨੇ ਉਹਦੇ ਨੇ ਵੀ, ਕੁੜੀਆਂ ਵੀ ਕਹਿੰਦੀਆਂ ਵੀ ਚਾਚਾ ਕਬੂਤਰ ਲੈ ਜਾਓ।
ਠੀਕ ਹੈ ਜੀ।
ਅਸੀਂ ਕੁਛ ਤਾਂ ਰੱਖਾਂਗੇ।
ਹਾਂਜੀ।
ਕੁਛ ਮੇਰੇ ਕੋਲੋਂ ਵੀ ਗਏ ਹੋਏ ਤੇ
ਠੀਕ ਹੈ ਬਾਪੂ ਜੀ।
ਤੇ ਇੱਕ ਤਾਂ ਤੁਸੀਂ ਆਪ ਦੇ ਵਾਲਿਆਂ ਚੋਂ ਲੈ ਜਾਓ।
ਹਾਂਜੀ।
ਕੋਈ ਹੋਰ ਚੰਗੇ ਲੱਗਦੇ ਹੋਰ ਲੈ ਜਾਓ।
ਠੀਕ ਹੈ।
ਇਹ ਜਿਹੜੇ ਕਾਲਖੇ ਮੋਜੇ ਆ, ਮੈਂ ਉਹ ਬਗਰਾੜੀਓਂ ਲਿਆਇਆ ਸੀ।
ਠੀਕ ਹੈ ਜੀ।
ਮੋਜਿਆਂ ਨੇ ਬਾਜ਼ੀਆਂ ਬਹੁਤ ਜਿੱਤੀਆਂ।
ਠੀਕ ਹੈ ਬਾਪੂ ਜੀ।
ਅਮ,
ਮਤੀ ਇਹਨਾਂ ਦਾ ਆਪਾਂ ਕਬੂਤਰੀ ਕਿਹੜੇ ਕਬੂਤਰਾਂ 'ਚ ਪਾਈ ਸੀ?
ਉਹਨਾਂ ਉਹਨਾਂ ਚੋਂ ਕਬੂਤਰੀ ਸੀਗੀ, ਫਿਰ ਅਸੀਂ ਆਪਦੀ ਮਰਜ਼ੀ ਦੀ ਪਾਉਂਦੇ ਰਹੇ।
ਠੀਕ ਹੈ।
ਫਿਰ ਭਿੰਦਰ ਸੁਣੂਗਾ ਵੀ, ਦੇਖੂਗਾ ਵੀ।
ਠੀਕ ਹੈ ਜੀ।
ਮਹਾਰਾਜ ਵਾਲੇ ਭਿੰਦਰ ਨੇ, ਧੰਨੇ ਦੇ ਪੋਤੇ ਨੇ ਆ ਕੇ ਮੰਗੀ ਵੀ ਸਾਡੇ ਕਬੂਤਰ ਭੱਜਣ ਲੱਗ ਗਏ, ਇਹਨਾਂ ਮੋਜਿਆਂ ਚੋਂ ਸਾਨੂੰ ਦੇ।
ਹਾਂਜੀ। ਠੀਕ ਆ ਬਾਪੂ ਜੀ।
ਮੈਂ ਦਿੱਤੀ ਆ, ਉਹਨੇ ਬੱਚੇ ਕਢਾਏ, ਉਹਨੇ ਆਪ ਦੇ ਮੂੰਹ ਨਾਲ ਕਿਹਾ ਵੀ ਸਾਡਾ ਸੁਧਾਰ ਹੋ ਗਿਆ।
ਠੀਕ ਆ ਬਾਪੂ ਜੀ।
ਬਈ ਇਹ ਕਬੂਤਰ ਨਾ ਪਤਾ ਨਹੀਂ ਕਿਹੜੀ ਕਿਸਮ ਦੇ ਨੇ, ਪਿੰਡ ਨਹੀਂ ਛੱਡਦੇ।
ਠੀਕ ਹੈ।
ਹਾਰ ਹੂਰ ਤਾਂ ਜਾਣਗੇ।
ਹਾਂਜੀ।
ਤੇ ਪਿੰਡ ਉੱਡਦੇ ਹੀ ਜਮਾ ਘਰੇ ਘੱਟ ਨੇ।
ਠੀਕ ਆ।
ਬਾਹਰ ਬਾਹਲਾ ਜ਼ੋਰ ਲਾਉਂਦੇ ਆ।
ਠੀਕ ਆ ਬਾਪੂ ਜੀ।
ਇੱਕ ਮੋਜਾ ਤਾਂ ਮੇਰਾ ਮੈਂ ਤਿੰਨ ਵਾਰੀ ਵੇਚਿਆ, ਨਾਲੇ ਤਿੰਨ ਬਾਜ਼ੀਆਂ ਛੱਡਿਆ, ਦੇਖੋ ਰਾਜਗੜ੍ਹ ਦੋਰਾਹੇ ਕੋਲੇ।
ਹਾਂਜੀ। ਠੀਕ ਹੈ ਜੀ।
ਛੋਟੀ ਢਮੋਟ ਚਾਂਦੀ ਦਾ ਕੱਪ ਜਿੱਤਿਆ।
ਠੀਕ ਹੈ ਜੀ।
ਵੀ ਇਹ ਲੱਲੂ ਵਾਲੇ ਧੀਰੇ ਦੇ ਪਿੰਡ।
ਠੀਕ ਹੈ ਜੀ, ਲੱਲੂਆਣਾ ਧੀਰਾ ਜੀ।
ਹਾਂ।
ਠੀਕ ਹੈ।
ਇੱਕ ਨਾਲ ਤਾਂ ਸਾਂਝੀ ਹੋਈ, ਹੱਥ ਨੇ ਉਹਨਾਂ ਨੇ ਸਾਂਝੀ ਨਹੀਂ ਕਰੀ, ਤੜਕੇ ਛੱਡਣ ਵੇਲੇ ਉਹਨਾਂ ਦਾ ਕਬੂਤਰ ਮਾੜਾ ਸੀ ਦੂਸਰ ਨੂੰ।
ਹਾਂਜੀ।
ਮੇਰਾ ਘਰੇ ਉੱਡਿਆ ਕਬੂਤਰ ਸੀ, ਉੱਥੇ ਉਹਨਾਂ ਨੇ ਮੈਨੂੰ ਮਥਿਆ ਸੀ ਵੀ ਹਰਾਵਾਂਗੇ ਨਿੰਗ ਨੂੰ।
ਠੀਕ ਆ।
ਕਬੂਤਰ ਮੇਰਾ ਮੈਂ ਸਾਹਮਣੇ ਜਾਣਦਾ ਸੀ, ਜਿਹੋ ਜਿਹਾ ਕੋਈ ਜਾਣਦਾ ਕਰ ਲੈਂਦਾ ਅਗਲਾ ਆਪੇ।
ਠੀਕ ਹੈ ਜੀ।
ਕਬੂਤਰ ਮੇਰਾ ਤੜਕੇ ਪਿੰਜਰਾ ਤੋੜੇ, ਉਹਨਾਂ ਦਾ ਇਕੱਠਾ ਜਾਇਆ ਬੈਠਾ, ਉਹਨਾਂ ਨੇ ਆਖਿਆ ਆਪਾਂ ਹਾਰ ਜਾਂਗੇ।
ਠੀਕ ਆ ਬਾਪੂ ਜੀ।
ਤੜਕੇ ਦੂਸਰੇ ਵਾਲੇ ਪੈਸੇ ਅੱਧੋ ਅੱਧੀ ਕਰਤੇ।
ਠੀਕ ਹੈ, ਸਮਝ ਗਏ ਬਾਪੂ ਜੀ।
ਜਿਹੜੇ ਬੰਦੇ ਵੇਖਣਗੇ, ਸੁਣਨਗੇ, ਉਹ ਗੱਲ ਦੱਸ ਸਕਦੇ ਵੀ ਸੱਚਾਈ ਆ ਕਿ ਝੂਠ ਹੈ।
ਠੀਕ ਹੈ।
ਮੋਜਾ ਕਬੂਤਰ ਮੇਰਾ ਭੱਦੇ ਥੂਹੇ ਵਾਲਾ ਮੁੱਲ ਲੈ ਗਿਆ ਸੀਗਾ।
ਠੀਕ ਹੈ ਜੀ।
ਫਿਰ ਉਹਦੇ ਕੋਲੇ ਅੰਦਰ ਸਿੱਟ ਦਿੰਦੇ ਨੇ ਕੈਂਚੀ ਵੱਢ ਕੇ, ਅਮ, ਕਬੂਤਰ ਨੇ ਬੱਚੇ ਨਾ ਕੱਢੇ।
ਹਾਂਜੀ।
ਫਿਰ ਇਹਦਾ ਬਾਪੂ ਮੈਨੂੰ ਇਹਦਾ ਬੱਚਾ ਦੇ ਦੇ, ਮੈਂ ਕਬੂਤਰ ਮੋੜ ਜਾਣਾ। ਮੋੜ ਜਾ ਭਾਈ।
ਠੀਕ ਆ ਬਾਪੂ ਜੀ।
ਉਹ ਮੈਂ ਫੇਰ ਉਹਨੂੰ ਬਦਾਮ ਚਾਰ ਕੇ ਡਾਉਣ ਲੱਗ ਗਿਆ।
ਹਾਂਜੀ।
ਮੇਰਾ ਭਰਾ ਲੜਿਆ, ਹੁਣ ਤਾਂ ਮੇਰਾ ਭਰਾ ਗੁਜ਼ਰ ਗਿਆ।
ਠੀਕ ਆ ਬਾਪੂ ਜੀ।
ਇਹਨੂੰ ਬਾਹਰ ਕਿਉਂ ਕੱਢਦੇ?
ਠੀਕ ਹੈ ਜੀ।
ਉਹ ਕੱਢਦਾ ਵਾ ਭਾਈ, ਲੋਕਾਂ ਨੂੰ ਅਕਲ ਆ ਜੂ ਕਿ ਮੈਂ ਅਕਲ ਹੀ ਦਿੰਦਾ ਤੁਹਾਨੂੰ।
ਨਹੀਂ ਨਹੀਂ, ਸਹੀ ਗੱਲ ਆ ਬਾਪੂ।
ਵੀ ਜੇ ਕਬੂਤਰ ਨੂੰ ਧੁੱਪੇ ਰੱਖੋਗੇ, ਬਾਹਰ ਡਾਓਗੇ, ਕਬੂਤਰ ਬੱਚੇ ਕੱਢਣ ਲੱਗ ਜਾਂਦਾ।
ਠੀਕ ਹੈ ਜੀ।
ਜੇ ਕਬੂਤਰ ਨੂੰ ਅੰਦਰ ਹੀ ਬੰਦ ਰੱਖੋਗੇ, ਉਹ ਬੱਚੇ ਕੱਢਣੋਂ ਹਟ ਜਾਂਦਾ।
ਠੀਕ ਹੈ।
ਧੁੱਪ ਚੋਂ ਕੁਛ ਉਹ ਜਰਾਸੀਮ ਮਿਲਦੇ ਨੇ।
ਹਾਂਜੀ।
ਇਹ ਮੋਜੇ ਬਰਗਾੜੀ ਵਾਲੇ ਨੇ।
ਠੀਕ ਹੈ ਬਾਪੂ ਜੀ।
ਮੈਂ ਬਰਗਾੜੀ ਤੋਂ ਲਏ ਨੇ।
ਹਾਂਜੀ।
ਗਾਹਾਂ ਲੋਕ ਮੈਥੋਂ ਬਹੁਤ ਲੈ ਗਏ।
ਠੀਕ ਹੈ ਬਾਪੂ ਜੀ। ਤੇ ਇੱਕ ਬਾਪੂ ਆਪਣੇ ਨੀਲੇ ਹੋਏ ਆ ਜਿਹੜੀ ਜੀ, ਨੀਲੇ ਕਬੂਤਰ ਜਮਾ, ਜਿਨ੍ਹਾਂ ਕੋਲਾਂ ਕਹਿ ਦਿੰਦੇ ਨੇ, ਇਹ ਕਿੱਥੋਂ ਬਣੀ ਜੀ?
ਹਾਂ ਹਾਂ, ਇਹ ਜਿਹੜੇ ਲੀਲੇ ਸੀਗੇ,
ਹਾਂਜੀ।
ਇਹ ਲਿਆਂਦੇ ਤਾਂ ਮੈਂ ਉਧਰੋਂ ਹੀ ਤੇ ਫਰੀਦਕੋਟ ਬੰਨੀਓ।
ਠੀਕ ਹੈ ਬਾਪੂ ਜੀ। ਠੀਕ ਹੈ ਜੀ।
ਉਹ ਜਿਹੜੇ ਮੇਰੇ ਕੋਲ ਟਿਕ ਗਏ, ਮੈਂ ਉਹਨਾਂ ਨੂੰ ਆਪਦੇ ਕਬੂਤਰਾਂ 'ਚ ਪਾ ਲਿਆ।
ਹਾਂਜੀ।
ਫੌਜੀ ਅੱਜ ਕੱਲ੍ਹ ਭਗੌਰ ਸਾਹਿਬ ਬੈਠਾ ਹੈ,
ਹਾਂਜੀ।
ਉਹ ਦੇ ਦਿੰਦੇ ਸੀ, ਉਹ ਲੈ ਜਾਂਦੇ ਸੀ।
ਠੀਕ ਹੈ ਜੀ।
ਇਹ ਗੋਲੇ ਤੇ ਮੋਜੇ ਆ ਡੱਬੇ ਲਾਲ ਇੱਕੋ ਜਿਹੇ ਬਣ ਗਏ, ਮੈਂ ਆਪ 'ਚ ਮਿਲਾ ਲਿਆ ਇਹਨਾਂ ਨੂੰ, ਵੀ- ਆਪ 'ਚ ਵੀ ਡੋਡੀ ਵੀ।
ਠੀਕ ਹੈ ਜੀ। ਹਾਂਜੀ।
ਜਿਹੜੇ ਗੋਲੇ ਲਾਲ ਨਾਲੋਂ ਵੱਧ ਉੱਡਦੇ ਨੇ।
ਠੀਕ ਹੈ ਬਾਪੂ ਜੀ, ਸਮਝ ਗਏ।
ਪਹਿਲਾਂ ਤਿੜਕ ਜਾਂਦੇ ਸੀ,
ਹਾਂਜੀ।
ਫਿਰ ਇੱਕ ਕਬੂਤਰੀ ਉਧਰੋਂ ਹੀ ਆ ਗਈ ਠਾੜ ਚੋਂ, ਉਹਦੇ ਨਾਲ ਜਿੰਨੇ ਕੱਢੇ ਸਭ ਜਿੱਤੇ।
ਹਾਂਜੀ। ਠੀਕ ਹੈ ਬਾਪੂ ਜੀ।
ਲੋਹਾ ਖੜੇ ਹੁਣ ਲੋਕ ਮਾਰਦੇ ਗੱਲਾਂ, ਕਿਸੇ ਦਾ ਗਲਾ ਨਹੀਂ ਉੱਡਿਆ, ਮੇਰੇ ਨੂੰ ਨਾਲੇ ਟੱਚ ਕਰਤਾ,
ਹਾਂਜੀ। ਠੀਕ ਹੈ ਬਾਪੂ ਜੀ।
ਨਾਲੇ ਕਬੂਤਰ ਉੱਡਿਆ।
ਠੀਕ।
ਕੋਈ ਗੱਲ ਨਹੀਂ, ਕੋਈ ਅਸੀਂ ਨੰਗ ਨਹੀਂ ਹੋਏ।
ਨਹੀਂ ਨਹੀਂ, ਉਹ ਤਾਂ ਚੱਲਦਾ ਰਹਿੰਦਾ ਬਾਪੂ ਖੇਡ 'ਚ, ਪਤਾ ਨਹੀਂ ਗਲਤੀ ਹੋ ਜਾਂਦੀ ਹੈ ਬੰਦਿਆਂ ਤੋਂ।
ਹਾਂ, ਉਹ ਹੁਣ ਸੁਣ ਉਹ ਸੁਣ ਕੇ ਆਪਦੀ ਗਲਤੀ ਨੂੰ ਆਪੇ ਮੰਨਣਗੇ।
ਨਹੀਂ ਨਹੀਂ, ਹੋ ਜਾਂਦਾ ਬਾਪੂ, ਗਲਤੀ ਕਰਾ ਹੁੰਦੀ ਰਹਿੰਦੀ ਹੈ।
ਹਾਂ,
ਹਾਂਜੀ ਬਾਪੂ ਜੀ, ਆਪਾਂ ਐਂ ਪੁੱਛਦੇ ਸੀ, ਤੁਹਾਡੀ ਬ- ਆਪਣਾ ਬਾਬਾ ਧੰਨਾ ਜੀ ਨਾਲ ਕਿਵੇਂ ਮਿਲਵਰਤਨਾ ਹੋਈ ਸੀ ਤੇ ਕਿਵੇਂ ਉਹਨਾਂ ਕੋਲੋਂ ਕਬੂਤਰ ਆਏ, ਕਿਹੜੀ ਕਿਹੜੀ ਨਸਲ ਆਈ ਬਾਪੂ ਧੰਨਾ ਜੀ ਕੋਲੋਂ ਤੁਹਾਡੇ ਕੋਲ ਜੀ?
ਧੰਨੇ ਕੋਲੋਂ ਆਇਆ ਜਿਹੜਾ ਲੰਡਾ।
ਠੀਕ ਹੈ ਜੀ।
ਪੂਲੇ ਛੱਡਿਆ ਸੀ ਉਹਨੇ।
ਠੀਕ ਹੈ ਜੀ।
ਬਾਜੀਏ ਛੱਡਦੇ ਸੀ ਸਿਆਣੇ ਹੋਏ ਮਹਾਰਾਜ, ਮੇਰੀ ਮਾਸੀ ਦੀ ਤਾਏ ਦੀ ਕੁੜੀ ਸੀਗੀ।
ਠੀਕ ਹੈ ਬਾਪੂ ਜੀ।
ਹਾਂ, ਉਹ ਸੀਗੀ ਟੱਲ ਵਾਲੀ ਨਾਲ ਤੇ।
ਹਾਂਜੀ।
ਇਹ ਪਿੰਡ ਦਾ ਸੀ ਵੱਡੇ ਦਾ।
ਠੀਕ ਹੈ ਜੀ।
ਉਹ ਰਿਹਾਇਸ਼ ਖੇਤ ਕਰ ਲਈ ਸੀ ਧੰਨਾ ਸੂ ਨੇ।
ਠੀਕ ਹੈ ਜੀ।
ਜਿਹੜਾ ਧੰਨੇ ਸੂ ਦਾ ਲੰਡਾ ਆਇਆ ਸੀ, ਉਹ ਤੋਂ ਅਸੀਂ ਬੱਚੇ ਕਢਾਏ।
ਠੀਕ ਹੈ।
ਕਬੂਤਰ ਧੰਨਾ ਸੂ ਦਾ ਵਾਪਸ ਕਰਤਾ ਸੀ। ਉਹ ਫਿਰ ਸਾਥੋਂ ਵੀ ਲੈ ਜਾਂਦੇ ਤੇ ਅਸੀਂ ਵੀ ਲਿਆਉਂਦੇ ਸੀ।
ਠੀਕ ਹੈ ਜੀ।
ਮੇਰੇ ਕੋਲੇ ਖਾਸ ਇੱਕੋ ਹੀ ਕਬੂਤਰ ਆਇਆ ਸੀਗਾ।
ਕਿਹੜੀਆਂ ਅੱਖਾਂ ਦਾ ਸੀ ਬਾਪੂ ਜਿਹੜਾ ਕਬੂਤਰ ਆਏ ਸੀ?
ਉਹ ਖੱਟੀਆਂ ਅੱਖਾਂ ਦਾ ਲਾਲ ਚੀਨਾ ਸੀ।
ਠੀਕ ਹੈ ਜੀ।
ਲਾਲ ਚੀਨੇ ਜਿਹੜੇ ਹੋਏ ਆ, ਅਸਲੀ ਪਤਾ ਦਾ ਧੰਨੇ ਨੂੰ ਹੈ।
ਹਾਂਜੀ। ਹਾਂਜੀ।
ਉਹਨਾਂ ਚੋਂ ਦਿੱਤਾ ਸੀ ਮੈਨੂੰ ਕਹਿ ਕੇ।
ਠੀਕ ਹੈ ਜੀ।
ਮੇਰੇ ਨਾਲ ਛੱਡਿਆ ਤੇ ਪੂਲੇ।
ਠੀਕ ਹੈ ਬਾਪੂ ਜੀ।
ਤੇ ਅਸੀਂ ਤਿੰਨ ਜਣੇ ਸਾਂਝੀ ਚ ਆਏ ਤੇ
ਠੀਕ ਹੈ।
ਤੇ ਉਹ ਮੈਨੂੰ ਧੰਨਾ ਸੂ ਨੇ ਮੰਗੇ ਤੋਂ ਦੇਤਾ।
ਹਾਂਜੀ, ਠੀਕ ਹੈ ਬਾਪੂ ਜੀ। ਤੇ ਬਾਪੂ ਜੀ ਨਾਲ ਜਿਹੜੇ ਇਹਨਾਂ 'ਚ ਆਪਣੇ ਕੋਲ ਭੂਰੇ ਕਬੂਤਰ ਬਣੇ ਆ ਜੀ, ਇਹ ਬਾਪੂ ਧੰਨੇ ਵਾਲਿਆਂ ਚੋਂ ਬਣੇ ਆ ਤੇ ਬਘਿਆੜਾਂ ਚੋਂ ਬਣੇ ਆ?
ਇਹ ਬਘਿਆੜਾਂ ਚੋਂ ਬਣੇ ਆ।
ਭੂਰੇ ਕਬੂਤਰ ਬਣੇ ਜਿਹੜੇ ਜੀ।
ਹਾਂ, ਪੂਰੇ ਬਣੇ ਆ।
ਹਾਂਜੀ।
ਇਹ ਉੱਟ ਸੁੱਟ ਆਪਦੀ ਹਰੇਕ ਘਰ ਦਾ ਕੋਈ ਬੰਦਾ ਨਹੀਂ ਹੈਗਾ।
ਨਹੀਂ, ਠੀਕ ਹੈ ਜੀ।
ਅਸੀਂ ਵੀ ਜਿਹੜੇ ਉਹਨਾਂ ਬੰਦਿਆਂ ਨਾਲ ਚੁਗਦੇ ਉਹਨਾਂ ਨਾਲ ਮੁਹੱਬਤ ਹੁੰਦੀ ਸੀ, ਉਹ ਬਦਲ ਦਿੰਦੇ ਸੀ ਕਬੂਤਰੀ, ਕੋਈ ਨਾ ਕੋਈ ਲੈ ਦੇ ਕਰ ਲੈਂਦੇ ਸੀ।
ਹਾਂਜੀ, ਠੀਕ ਹੈ ਬਾਪੂ ਜੀ। ਲੈਣ ਦੇਣ ਚੱਲਦੇ ਹੀ ਰਹਿੰਦਾ ਸਾਰੇ ਭਰਾਵਾਂ 'ਚ।
ਹਾਂ, ਗੋਲੇ ਵੀ ਤੇ ਭੂਰੇ ਵੀ।
ਠੀਕ ਹੈ ਬਾਪੂ ਜੀ।
ਇਹ ਉਹ ਕਬੂਤਰੀ ਪਾਉਣ ਨਾਲ ਬਣੇ।
ਠੀਕ ਹੈ।
ਤੇ ਹੁਣ ਤਾਂ ਮੇਰਾ ਖਿਆਲ ਹੈ ਦਸ ਸਾਲਾਂ ਤੋਂ ਬਾਰਾਂ ਸਾਲਾਂ ਤੋਂ ਅਸੀਂ ਆਪ ਬਣਾਈ ਜਾਂਦੇ ਹਾਂ।
ਠੀਕ ਹੈ।
ਹਾਂ,
ਤੇ ਆਪਣੇ ਬਾਪੂ ਜੀ ਹੋਰ ਜਿਹੜੇ ਆਪਣੇ ਆ ਤੁਹਾਡੇ ਕਬੂਤਰਬਾਜੀ ਛੱਡਦੇ ਰਹੇ ਨੇ ਸਾਰੇ ਪੁਰਾਣੇ ਉਸਤਾਦ ਜੀ, ਜਿਵੇਂ ਬਾਪੂ ਜਾਂ ਟਾਲਮਾ ਜੀ ਤੁਸੀਂ ਦੱਸਦੇ ਹੋ, ਉਹ ਕਿਵੇਂ ਤੁਹਾਡੇ ਨਾਲ ਕਿਵੇਂ ਮਿੱਤਰਤਾ ਸੀ ਉਹਨਾਂ ਦੀ ਜੀ?
ਵੀ ਮਿੱਤਰਤਾ ਬਾਜ਼ੀਆਂ 'ਚ ਹੋਈ ਹੈ।
ਠੀਕ ਹੈ।
ਨਾ ਸੁਣ ਲੈਂਦੇ ਸੀ, ਅਸੀਂ ਵੀ ਸੁਣ ਲੈਂਦੇ ਵੀ ਜੰਟਾ ਬਹੁਤ ਵਧੀਆ ਖਿਡਾਰੀ ਹੈ।
ਠੀਕ ਹੈ।
ਪਰ ਜੰਟਾ ਸੁਣੂਗਾ ਜੇ ਵੀਡੀਓ ਵਗ ਜੂਗੀ, ਪਹੁੰਚ ਜੂਗੀ।
ਹਾਂਜੀ।
ਅਸੀਂ ਕਿੰਨੇ ਵਾਰ ਇਕੱਠਿਆਂ ਨੇ ਛੱਡੀ ਹੈ।
ਠੀਕ ਹੈ ਜੀ।
ਸਾਂਝੀ ਤਾਂ ਕਰ ਲਈ ਅਸੀਂ ਆਪ ਚ, ਹਾਰ ਜਿੱਤ ਨਹੀਂ ਸਾਡੀ ਹੋਈ, ਨਾ ਉਹਦੀ ਨਾ ਮੇਰੀ।
ਠੀਕ ਹੈ।
ਬਾਕੀ ਉਹ ਸ਼ਰੀਫ ਬੰਦਾ ਸੀ, ਮੇਰੇ ਨਾਲ ਮੇਰੀ ਆਦਤ ਵਰਗਾ ਆ- ਆਦਤ ਸੀ ਉਹਦੀ।
ਠੀਕ ਹੈ ਜੀ।
ਕਬੂਤਰ ਮਤਲਬ ਉਹਦੇ ਚੰਗੇ ਉੱਡਦੇ, ਮੇਰੇ ਚੰਗੇ ਉੱਡਦੇ। ਚੁੱਗੀ ਅਸੀਂ ਕਈ ਥਾਵਾਂ ਤੇ ਅਸੀਂ ਆਪ ਤੇ ਦੋਨਾਂ ਨੇ ਸਾਂਝੀ ਕਰ ਲੈਣੀ।
ਹਾਂਜੀ। ਠੀਕ ਹੈ ਬਾਪੂ ਜੀ।
ਸਭ ਹਾਰ ਜਾਣੇ, ਚੁੱਗੇ ਸਾਰੇ ਹਾਰ ਕੇ ਤੇ ਮੈਂ ਤੇ ਜੰਟੇ ਨੇ ਸਾ- ਸਾਂਝੀ ਕਰੀ।
ਠੀਕ ਹੈ।
ਜਣੇ ਜੰਟੇ ਨਾਲ ਐਂ ਮੁਹੱਬਤ ਵਧੀ।
ਠੀਕ ਹੈ ਬਾਪੂ ਜੀ।
ਬਾਜ਼ੀਆਂ ਚੋਂ।
ਠੀਕ ਹੈ ਜੀ।
ਮੈਂ ਕਦੇ ਨਹੀਂ ਉਹਦੇ ਘਰੇ ਗਿਆ, ਉਹ ਮੇਰੇ ਘਰੇ ਬਾਜੀ ਛੱਡਣ ਤਾਂ ਆ ਗਿਆ, ਆਇਆ ਉਹ ਵੀ ਨਹੀਂ।
ਠੀਕ ਹੈ ਬਾਪੂ ਜੀ।
ਹਾਂ।
ਕਬੂਤਰ ਮੰਗਣ ਉਹ ਨਹੀਂ ਆਇਆ, ਕਬੂਤਰ ਮੰਗਣ ਮੈਂ ਨਹੀਂ ਗਿਆ।
ਠੀਕ ਹੈ।
ਤੇ ਪ੍ਰੇਮ ਭਾਵ ਬਾਜ਼ੀਆਂ 'ਚ ਮਿੱਤਰਤਾ ਪੂਰੀ ਸੀ, ਇੱਕ ਦੂਜੇ ਦੀ ਇੱਜ਼ਤ ਕਰਨੀ।
ਪ੍ਰੇਮ ਵੈਸੇ ਪੂਰਾ ਸੀ ਆਪਣਾ। ਠੀਕ ਹੈ ਬਾਪੂ ਜੀ। ਠੀਕ ਹੈ ਜੀ। ਹੋਰ ਬਾਪੂ ਜੀ, ਕਿਹੜੇ ਆਪਣੇ ਖਿਡਾਰੀਆਂ ਨਾਲ ਤੁਸੀਂ ਬਾਜ਼ੀਆਂ ਛੱਡੀਆਂ ਜੀ?
ਖਿਡਾਰੀਆਂ ਦਾ ਤਾਂ ਗੱਲ ਹੀ ਛੱਡ ਦੇ ਵੀ ਸਾਡੇ ਏਰੀਏ 'ਚੋਂ ਵਿਚਾਰਾ ਮੀਕੀ ਗਾਮੀ ਵਾਲੀ ਆ।
ਹਾਂਜੀ, ਮਿੱਕੀ ਗਾਮੀ ਵਾਲਾ ਜੀ।
ਹਾਂ, ਜਗੇ ਵਾਲੇ ਗੁੱਗੜੇ ਨੇ ਫਰੀਦਕੋਟ ਵਾਲੇ ਇਹ ਇੱਕੋ ਹੀ ਸੀਗੇ।
ਹਾਂਜੀ। ਠੀਕ ਹੈ ਬਾਪੂ ਜੀ।
ਰੋਡਾ ਚੇਸੂ ਵਾਲਾ।
ਠੀਕ ਹੈ ਜੀ।
ਤੇ ਬੈਰੋਕੇ ਵਾਲੇ ਵੀ ਬਾਜੀ ਚ ਆ ਜਾਂਦੇ ਸੀ।
ਠੀਕ ਹੈ ਬਾਪੂ ਜੀ।
ਜਿਹੜੇ ਹੋਰ ਜਿਹੜੇ ਦੂਰ ਨੇੜੇ ਦੇ ਸਾਰੀ ਮੰਨ ਲੈ, ਕਿ- ਕਿੰਨਿਆਂ ਕਦੇ ਨਾਂ ਲਈਏ।
ਹਾਂਜੀ। ਨਹੀਂ ਨਹੀਂ, ਠੀਕ ਆ ਬਾਪੂ ਜੀ, ਮਤਲਬ ਤੁਸੀਂ ਵਧੀਆ ਜਿਹੜੇ ਤਗੜੇ ਹੋਏ ਨੇ।
ਹਾਂ, ਨਹੀਂ ਵਧੀਆ ਖਿਡਾਰੀ ਫੌਜੀ ਦੀ ਧਮੋਟ ਵਾਲਾ ਪੂਰਾ ਆੜੀ ਸੀ।
ਹਾਂਜੀ। ਹਾਂਜੀ।
ਉਧਰ ਦੇ ਜਿਹੜੇ ਲੁਧਿਆਣੇ ਦੇ ਬੰਦੇ ਸੀ ਉਹ ਸਾਰੇ ਜਿੰਨੇ ਸੀ ਸਾਰਿਆਂ ਨਾਲ ਛੱਡਦੇ ਰਹੇ।
ਠੀਕ ਹੈ।
ਉੱਥੇ ਮੈਂ ਸੁੱਖੇ ਕੋਲੇ ਰਹਿੰਦਾ ਸੀ, ਸੁੱਖਾ ਮੇਰਾ ਚੇਲਾ ਸੀ।
ਠੀਕ ਹੈ ਜੀ।
ਸਾਡੇ ਏਰੀਏ 'ਚ ਆਪਣੇ 'ਚ ਇੱਧਰ ਬਾਜ਼ੀਆਂ ਛੋਟੀਆਂ ਤੇ ਉੱਧਰ ਬਾਜ਼ੀਆਂ ਵੱਡੀਆਂ ਹੁੰਦੀਆਂ ਸੀ ਪੈਸਿਆਂ 'ਚ।
ਠੀਕ ਆ ਬਾਪੂ ਜੀ।
ਕਬੂਤਰ ਮੇਰੇ ਤਕੜੇ ਸੀ, ਉੱਥੇ ਜਾ ਕੇ ਜਰਗ ਗਜਾ ਲੈਣੇ।
ਹਾਂਜੀ।
ਤੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸੁੱਖਾ ਸੁੱਖਾ ਪਈ ਹੋ ਗਈ।
ਹਾਂਜੀ, ਸੁੱਖਾ ਜਰਗ ਜੀ।
ਹਾਂ, ਸੁੱਖਾ ਜਰਗ ਸਭ ਤੋਂ ਪਹਿਲਾਂ ਵਾਲਾ ਚੇਲਾ ਹੈ।
ਠੀਕ ਹੈ। ਠੀਕ ਹੈ ਜੀ।
ਅੱਜ ਕੱਲ੍ਹ ਅਮਰੀਕਾ 'ਚ ਬੈਠਾ ਹੈ।
ਠੀਕ ਹੈ ਜੀ।
ਤੇ ਫਿਰ ਉਸ ਏਰੀਆ 'ਚ ਭਾਈ ਜਿਹੜੇ ਉਹਦੇ ਬੰਦੇ ਵਾਕਫ ਤੇ ਮੇਰੇ ਉਹ ਵੀ ਵਾਕਫ ਹੋ ਗਏ।
ਠੀਕ ਹੈ ਬਾਪੂ ਜੀ।
ਹਾਂ, ਜਿਆਦੇ ਕਬੂਤਰ ਸਿੰਘਾਂ ਵਾਲੀ ਸਰੌਦੀ
ਹਾਂਜੀ।
ਉਹਨਾਂ ਨੂੰ ਦਿੱਤੇ ਵੀ, ਉਹਨਾਂ ਤੋਂ ਲਏ ਵੀ।
ਹਾਂਜੀ।
ਗੋਲਾ ਜਰਗ ਉਹ ਲੈ ਗਿਆ ਕਿ ਫੌਜੀ ਨੇ, ਨੀਟਾ ਲੈ ਗਿਆ ਸੰਗਰੂਰ ਵਾਲਾ।
ਹਾਂਜੀ। ਠੀਕ ਹੈ ਬਾਪੂ ਜੀ।
ਲੱਖੇ ਕੋ ਕੋਲੇ ਜਿੰਨੇ ਕਬੂਤਰ ਸ਼ੁਰੂ ਚ
ਹਾਂਜੀ।
ਸਾਰੇ ਮੈਥੋਂ ਲੈ ਕੇ ਗਿਆ ਲੱਖਾ ਸੂ, ਉਹਦੇ ਨਾਲ ਫੌਜੀ ਦਾ।
ਠੀਕ ਹੈ।
ਇਹ ਫੌਜੀ ਦਾ ਚੇਲਾ ਹੈ।
ਠੀਕ ਹੈ ਜੀ।
ਫੌਜੀ ਤੇ ਮੋਟਰ ਨੂੰ ਮੈਂ ਮੋੜ ਦਿੰਦੀ, ਭਾਵੇਂ ਪੰਜ ਬੰਦੇ ਲਿਆਉਂਦਾ।
ਠੀਕ ਹੈ ਜੀ।
ਭੈਰੋ ਮੁੰਨਾ ਉਹ ਕੁਹਾੜੇ ਜੰਡਾਲੀ ਕੋਲੇ ਵਗ ਗਿਆ।
ਹਾਂਜੀ। ਠੀਕ ਹੈ ਬਾਪੂ ਜੀ।
ਹਾਂ, ਕਰਮ ਸੂਰੇ ਆਉਂਦੇ ਸੀ ਮੇਰੇ ਕੋਲੇ।
ਠੀਕ ਹੈ।
ਤੇ
ਤੇ ਬਾਪੂ ਜੀ, ਆਪਣਾ ਤੁਸੀਂ ਹੋਰ ਦੱਸੋ ਜਿਹੜੀਆਂ ਤੁਸੀਂ ਬਾਜ਼ੀਆਂ ਵਧੀਆ ਛੱਡੀਆਂ ਜੀ, ਜਿੱਥੇ ਆਪਣਾ ਪੂਰਾ ਨਾਮ ਬਣਿਆ ਹੈ, ਜਿੱਥੇ ਕੋਈ ਟਰੋਫੀ, ਜਿਹੜੀ ਤੁਸੀਂ ਚਾਂਦੀ ਦਾ ਕੱਪ ਕਹਿ ਰਹੇ ਹੋ, ਤੇ ਹੋਰ ਜਿਹੜੀ ਬਾਜ਼ੀਆਂ ਵਧੀਆ ਹੋਈਆਂ ਤੁਸੀਂ ਛੱਡੀਆਂ ਨੇ, ਉਹਨਾਂ ਬਾਰੇ ਦੱਸੋ ਜੀ।
ਦੇਖ, ਪਹਿਲਾਂ ਤਾਂ ਲੀਆਂ ਮਸ਼ਹੂਰ ਸੀਗੀਆਂ,
ਠੀਕ ਹੈ ਬਾਪੂ ਜੀ।
ਤਿੰਨ ਸਾਲ ਜਿੱਤੇ ਆ।
ਹਾਂਜੀ।
ਲੀਆਂ ਮਸ਼ਹੂਰ ਬਾਜੀ ਸੀਗੀ, ਬਹੁਤ ਹੀ ਚੰਗੀ ਬਾਜੀ ਹੁੰਦੀ ਸੀ।
ਠੀਕ ਹੈ।
ਫੇਰ ਬਾਜੀ ਜਿਹੜੀ ਕਾਲਖ ਮਜਰੀ ਸੀ, ਸੁੰਨ ਦਾ ਤਖਮਾ ਰਿਹਾ, ਬਹੁਤ ਬਾਜ਼ੀਆਂ ਹੁੰਦੀਆਂ ਰਹੀਆਂ।
ਠੀਕ ਹੈ ਜੀ।
ਉੱਥੇ ਛੱਡੀ, ਉਹ ਜਿੱਤੀ।
ਠੀਕ ਹੈ ਜੀ।
ਫੇਰ ਧਮੋਟ ਵਾਲਿਆਂ ਨੇ ਚਾਂਦੀ ਦਾ ਕੱਪ ਦੋ ਸਾਲ ਸਾਂਝਾ ਰਹਿ ਜਾਂਦਾ ਸੀਗਾ।
ਹਾਂਜੀ।
ਉਹ ਕਹਿੰਦੇ ਨਿਹੰਗ ਨੂੰ ਸੱਦੋ।
ਠੀਕ ਹੈ ਜੀ।
ਮੈਂ ਵਗ ਗਿਆ, ਚਾਂਦੀ ਦਾ ਕੱਪ ਜਿੱਤਿਆ।
ਠੀਕ ਹੈ ਬਾਪੂ ਜੀ।
ਜਿੰਨੇ ਖਿਆਲੀ ਵਾਲਾ ਸਾਰਿਆਂ ਨਾਲੋਂ ਵਧੀਆ ਇੱਧਰ ਸਾਡੇ ਏਰੀਏ 'ਚ, ਬਠਿੰਡੇ ਦੇ 'ਚ ਖਿਆਲੀ ਵਾਲਾ ਸੀ ਵਧੀਆ।
ਠੀਕ ਆ।
ਦੇਣ ਭਾਈ ਜੱਗੇ ਨੇ ਬਹੁਤ ਮਸ਼ਹੂਰ ਹੋਏ ਆ।
ਹਾਂਜੀ। ਠੀਕ ਹੈ ਜੀ।
ਮੈਂ ਤਿੰਨ ਕਬੂਤਰ ਲਾਏ ਆ, ਤਿੰਨੇ ਬਾਜੀ ਤੇ ਗਿਆ ਹੀ ਛੱਡ ਲੈਂਦਾ।
ਠੀਕ ਹੈ ਬਾਪੂ ਜੀ।
ਰਾਜੂ ਨੇ ਛੱਡਿਆ, ਜਰਗ ਛੱਡੀ
ਹਾਂਜੀ।
ਤੇ ਲੀਲਾ ਤੋਂ ਕੱਪ ਜਿੱਤਿਆ ਜਿਹੜਾ ਡੱਬੇ ਨਾਲ ਜਿੱਤੇ।
ਠੀਕ ਹੈ ਬਾਪੂ ਜੀ।
ਤਿੰਨ ਤਿੰਨ ਕਬੂਤਰ ਇੱਕ ਦਿਨ ਜਾ ਕੇ ਬਾਹਰ ਤਿੰਨੇ ਬਾਜ਼ੀਆਂ ਤੇ ਛੱਡਣੇ ਕੋਈ ਹਾਸੀ ਖੇਡ ਨਹੀਂ ਹੈ।
ਨਹੀਂ ਨਹੀਂ, ਸਹੀ ਗੱਲ ਆ ਬਾਪੂ ਤੁਹਾਡੀ।
ਆਹੋ, ਦੂਰ ਬਾਟ ਸੀ ਭਾਈ, ਉੱਥੇ ਹੀ ਰਹਿ ਜਾਂਦਾ।
ਹਾਂਜੀ। ਠੀਕ ਹੈ ਜੀ।
ਤੇ ਮੈਂ ਇੱਕ ਗੱਲ ਤੇ ਬੱਝਿਆ ਵੀ ਮੈਨੂੰ ਪਰਮਾਤਮਾ ਨੇ ਨਾ ਤਕਦੀਰ ਚੰਗੀ ਹੈ,
ਹਾਂਜੀ। ਨਹੀਂ ਨਹੀਂ, ਸਹੀ ਗੱਲ ਆ ਬਾਪੂ। ਖੇਡ ਵੀ ਵਧੀਆ ਜੀ।
ਖੇ ਖੇਡ ਸਾਦੀ ਹੈ,
ਹਾਂ। ਹਾਂਜੀ।
ਲੋਕ ਬਥੇਰਾ ਬਹੁਤ ਕੁਝ ਕਹਿੰਦੇ ਆ।
ਨਹੀਂ ਨਹੀਂ, ਠੀਕ ਹੈ ਬਾਪੂ ਜੀ।
ਜਿੰਨੀਆਂ ਵੀ ਬਾਜ਼ੀਆਂ ਮਸ਼ਹੂਰ ਨੇ, ਮੈਂ ਜ਼ਿਆਦੇ ਚੰਗੀਆਂ ਨੇ, ਖਿਆਲੀ ਵਾਲਾ, ਲੀਲੇ, ਕਿਲਾ ਰੈਪਰ ਹੈ, ਕਲਖ ਹੈ, ਧਮੋਟ ਹੈ,
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਬਾਪੂ ਜੀ।
ਕੁੱਪ ਹੁਣ ਬਾਜੀ ਵਧੀਆ, ਸਭ ਤੋਂ ਵਧੀਆ ਬਾਜੀ ਕਰਾਉਂਦੇ ਆ।
ਠੀਕ ਆ।
ਕੁੱਪ ਮੈਂ ਹਾਰ ਵੀ ਗਿਆ, ਕੁ- ਕੁੱਪ ਜਿੱਤਿਆ ਵੀ ਕਈ ਵਾਰੀ ਆ।
ਠੀਕ ਆ।
ਕੁੱਪ ਵਾਲੇ ਬੰਦੇ ਵੀ ਨਹੀਂ ਗਲਤ ਹੋਣਗੇ, ਆਪਾਂ ਇਹ ਵੀ ਬਾਜੀ ਠਾਠ ਬਾਠ ਦੀ ਕਰਾਉਂਦੇ ਆ।
ਠੀਕ ਹੈ। ਤੇ ਬਾਪੂ ਜੀ, ਆਪਾਂ ਹੋਰ ਗੱਲ ਕਰਦੇ ਹਾਂ, ਜਿਵੇਂ ਹੁਣ ਕਬੂਤਰਾਂ ਦੀ ਆਪਾਂ ਡੀਵਾਰਮਿੰਗ ਕਰਦੇ ਹਾਂ ਜੀ, ਤੇ ਉਹਦੇ ਲਈ ਆਪਾਂ ਦਵਾਈ ਵਗੈਰਾ ਕਿਹੜੀ ਲਾਉਣੇ ਆ ਬਾਪੂ ਜੀ?
ਦੇਖ, ਜਿਹੜਾ ਮੇਰੇ ਮੁਤਾਬਕ ਅਨਪੜ੍ਹ ਬੰਦੇ ਦੇ,
ਹਾਂਜੀ।
ਅਸੀਂ ਤਾਂ ਇਕੱਲੇ ਨਾ ਜਿਹੜਾ ਮਤਲਬ ਲਾਲ ਮਿਰਚ ਨਾਲ ਹੀ ਸਾਰ ਲਿਆ ਸੀ।
ਠੀਕ ਹੈ ਬਾਪੂ ਜੀ।
ਹੁਣ ਜੇ ਲਾਲ ਮਿਰਚ ਕਹੀਏ ਕਿਸੇ ਨੂੰ ਵੀ ਐਂ ਕਰ ਲੈ, ਅਗਲਾ ਮਖੌਲ ਮੰਨਦਾ ਵੀ ਐਵੇਂ ਮੈਨੂੰ ਟਾਲੀ ਜਾਂਦਾ।
ਹੂੰ। ਇਹਦਾ ਬਾਪੂ ਹੁਣ ਦੇਸੀ ਉਹ ਹੋ ਗਏ ਆਪਾਂ ਜਿਹੜੇ ਪੁਰਾਣੇ ਸਮੇਂ 'ਚ ਕਰਦੇ ਰਹੇ ਆ, ਹੁਣ ਤਾਂ ਨਵੇਂ ਨਵੇਂ ਜਿਵੇਂ ਗੋਲੀਆਂ ਆ ਗਈਆਂ ਨੇ, ਲਾਉਂਦੇ ਆ ਸਾਰੇ ਜਾਣੇ ਭਰਾ, ਜਾਂ ਆਪਣਾ ਉਹ ਸ਼ੀਸ਼ੀ ਲਾਉਂਦੇ ਆ, ਕਿਹੜੀ ਹੁੰਦੀ ਹੈ ਜੀ ਆਪਣਾ ਵਿਮ ਕਿਹੜੀ ਹੁੰਦੀ ਹੈ?
ਉਹ ਬਾਹਲਾ ਕੁਛ ਲਾਉਂਦੇ ਆ, ਕੋਈ ਤਾਂ ਨਾਂ ਹੀ ਨਹੀਂ ਯਾਦ ਆਉਂਦੀ।
ਹਾਂਜੀ। ਸਹੀ ਗੱਲ ਆ ਬਾਪੂ।
ਇਹ ਹੁਣ ਅੰਗਰੇਜ਼ੀ ਦਵਾਈਆਂ ਦਾ ਨਾ ਮੈਨੂੰ ਨਾ ਆਉਂਦਾ, ਨਾ ਹੀ ਮੈਂ ਲਾਈਆਂ।
ਹਾਂਜੀ। ਠੀਕ ਆ ਬਾਪੂ ਜੀ।
ਅਸੀਂ ਤਾਂ ਪਿਪਰਾਜੀਨ ਵਰਤ ਲੈਂਦੇ ਸੀਗੇ, ਮੜੱਪ ਕੱਢਣ ਤੋਂ ਵੱਧ ਤੋਂ ਵੱਧ ਪਿਪਰਾਜੀਨ ਵੱਢਦੀ ਆ ਕਬੂਤਰਾਂ ਨੂੰ ਅੰਦਰੋਂ,
ਠੀਕ ਹੈ ਜੀ। ਠੀਕ ਹੈ ਜੀ।
ਉਹ ਮੜੱਪ ਮਾਰਨ ਵਾਸਤੇ ਸੀ।
ਠੀਕ ਹੈ ਬਾਪੂ ਜੀ।
ਸਾ- ਸਾਨੂੰ ਬਜ਼ੁਰਗ ਨੇ ਦੱਸਿਆ ਸੀ ਲਾਲ ਮਿਰਚਾਂ ਸਾਡੇ ਨੇ ਵੀ ਲਾਲ ਮਿਰਚ ਕੁ- ਕੁੱਜੇ 'ਚ ਚਾਰ ਦਿਨ ਪਈ ਰਹਿਣ ਦਿਓ, ਪਾਣੀ ਬਦਲ ਦਿਆ ਕਰੋ
ਤੇ ਠੀਕ ਹੈ ਬਾਪੂ ਜੀ। ਹਾਂਜੀ।
ਤੇ ਮਿਰਚ ਨੂੰ ਵਿੱਚੇ ਪਈ ਰਹਿਣ ਦਿਓ।
ਠੀਕ ਹੈ। ਸਾਰੇ ਭਰਾ ਬਾਈ ਨੋਟ ਕਰਿਓ ਆਹ ਗੱਲ ਬਾਪੂ ਜੀ ਵਾਲੀ। ਤੇ ਡੀਵਾਰਮਿੰਗ ਨਾਲੋਂ ਵਧੀਆ ਹੈ ਦੇਸੀ ਉਪਾਏ, ਜਿਵੇਂ ਮਿਰਚਾਂ ਦੱਸੀਆਂ ਬਾਪੂ ਜੀ ਨੇ, ਕੁੱਜੇ 'ਚ ਰੱਖਣੀਆਂ ਚਾਰ ਹੀ, ਪਾਣੀ ਬਦਲ ਦਿਆ ਕਰੋ ਦੋ ਜਾਂ ਤਿੰਨ ਦਿਨਾਂ ਮਗਰੋਂ, ਤੇ ਉਹਦੇ ਨਾਲ ਵਧੀਆ ਡੀਵਾਰਮਿੰਗ ਹੁੰਦੀ ਰਹਿੰਦੀ ਹੈ ਕਬੂਤਰਾਂ ਦੀ ਬਾਈ ਸਾਰਿਆਂ ਨੇ। ਠੀਕ ਹੈ ਵੀਰੇ।
ਬਾਈ ਜੇ ਮਿਰਚਾਂ 'ਚ ਨੁਕਸ ਹੁੰਦਾ ਨਾ, ਸਾਨੂੰ ਦਾਲ 'ਚ ਨਾ ਪਾਉਂਦੇ, ਉਹ ਜਿਉਂਦਾ ਰਹੇ ਜਿਹਨੇ ਪਹਿਲੀ ਵਾਰ ਮਸਾਲਾ ਬਣਾਇਆ।
ਇਹ ਤਾਂ ਗੱਲ ਸਹੀ ਹੈ, ਸਹੀ ਗੱਲ ਹੈ।
ਸਭ ਤੋਂ ਪਹਿਲਾਂ ਬਾਹਲੇ ਕਬੂਤਰਬਾਜ਼ਾਂ ਨੂੰ ਇਹ ਨਹੀਂ ਪਤਾ ਹੀ ਪਾਣੀ ਕਿਹਨੇ ਬਣਾਇਆ।
ਹੂੰ।
ਮੈਥੋਂ ਪੱਚਰਮਲ ਦੇ ਪੋਤੇ ਨੇ ਪੁੱਛਿਆ ਵੀ ਤੈਨੂੰ ਕਿਵੇਂ ਪਤਾ ਲੱਗਿਆ, ਕਿਵੇਂ ਬਣਿਆ?
ਠੀਕ ਹੈ ਬਾਪੂ ਜੀ।
ਮੈਂ ਕਿਹਾ ਮੈਨੂੰ ਭਾਈ ਪੱਚਰਮਲ ਦੇ ਪੋਤੇ ਹਰਾਏ ਸੀ, ਮੈਂ ਉੱਥੋਂ ਪਤਾ ਲੱਗਿਆ।
ਠੀਕ ਹੈ ਬਾਪੂ ਜੀ।
ਸੋ ਤਾਂ ਭਰਾਵਾ ਗਾਹਾਂ ਅਕਲ ਦੀ ਨਾਲ ਸਾਰਿਆਂ ਨੇ ਕਰ ਲਿਆ।
ਸਹੀ ਗੱਲ ਬਾਪੂ ਜੀ।
ਪੱਚਰਮਲ ਨੇ ਪਾਣੀ ਤਿਆਰ ਕੀਤਾ ਸੀ।
ਠੀਕ ਹੈ ਜੀ।
ਪੜੋਤਾ ਉਹਦਾ ਆਸਟ੍ਰੇਲੀਆ 'ਚ ਬੈਠਾ, ਮੈਨੂੰ ਫੋਨ ਆਇਆ, ਉਹਨੇ ਪੁੱਛਿਆ ਵੀ ਹੈ।
ਠੀਕ ਹੈ ਬਾਪੂ ਜੀ।
ਮੈਂ ਉਹਨੂੰ ਚੰਗਾ ਮੰਨਿਆ ਪੱਚਰਮਲ ਨੂੰ।
ਠੀਕ ਹੈ ਜੀ।
ਪੱਚਰਮਲ ਦੇ ਹ- ਚੇਲਿਆਂ ਨੂੰ ਹਰੇਕ ਹਰਾ ਨਹੀਂ ਸਕਦਾ ਸੀ।
ਠੀਕ ਹੈ।
ਸਾਡੀ ਕੁਦਰਤੀ ਦਵਾਈ ਇਹ ਤੇ ਵੀ ਮਿਰਚ ਜਿਹੜੀ ਹੈ ਨਾ, ਮੜੱਪ ਪੈਦਾ ਹੀ ਨਹੀਂ ਹੁੰਦੇ ਖੁੱਡੇ 'ਚ।
ਠੀਕ ਹੈ ਜੀ।
ਜੇ ਤੁਸੀਂ ਬਾਰਾਂ ਮਹੀਨੇ ਦੇ ਦਿਨ ਮਿਰਚ ਰੱਖ ਲਓਗੇ ਨਾ, ਹੁਣ ਸਿਆਲ 'ਚ ਨਾ ਰੱਖੋ, ਜੇ ਦੂਜੇ ਤੀਜੇ ਦਿਨ ਕੱਢ ਦਿਆ ਕਰੋਗੇ, ਮਾੜਾ ਕੀ ਹੈ?
ਹਾਂਜੀ। ਨਹੀਂ, ਸਹੀ ਗੱਲ ਆ ਬਾਪੂ ਜੀ।
ਮੜੱਪ ਨਹੀਂ ਪੈਂਦੇ, ਹੋਰ ਕ- ਹੋਰ ਮਿਰਚ ਨਾਲ ਕੀ ਆ?
ਸਹੀ ਹੈ ਜੀ।
ਉਹ ਬਾਹਲੇ ਆਦਮੀ ਘੋਲ ਕਰਦੇ ਆ, ਬਾਹਲੇ ਆਦਮੀ ਇਹਨੂੰ ਅਹ, ਠੀਕ ਨਹੀਂ ਸਮਝਦੇ। ਨਾ ਸਮਝੋ ਭਾਈ, ਮੈਨੂੰ ਕੀ।
ਨਹੀਂ ਨਹੀਂ, ਠੀਕ ਆ।
ਹਾਂ।
ਤੇ ਬਾਪੂ ਜੀ, ਇੱਕ ਜਿਵੇਂ ਕਬੂਤਰਾਂ ਦਾ ਸੋਕਾ ਆ ਜਾਂਦਾ ਹੈ, ਹੱਡੀ ਸੁੱਕਣ ਲੱਗ ਜਾਂਦੀ ਹੈ, ਕਬੂਤਰ ਇਕੱਠੇ ਜਿਹੇ ਹੋਣ ਉਹ ਹੋ ਜਾਂਦੀ, ਸੁੱਕ ਜਾਂਦੇ ਜਿਵੇਂ ਬਾਪੂ ਜੀ, ਉਹਨਾਂ ਦਾ ਕੀ ਉਪਾਅ ਹੈ ਜੀ? ਪਰ ਦੱਸਣਾ ਆਪਾਂ ਦੇਸੀ ਆ ਬਾਪੂ, ਜਿਵੇਂ ਮੈਡੀਸਨ 'ਚ ਤਾਂ ਆਪਾਂ ਸਾਰਿਆਂ ਨੇ ਭਰਾ ਜਿਵੇਂ ਪਾਵਰ ਜੈਲ ਹੋ ਗਈ, ਬਿਮਲਰ ਆਹ ਦਵਾਈ ਰਲਾ ਕੇ ਦੇ ਦਿੰਦੇ ਆ, ਬੈਰੀਵਨ ਆਪਣਾ ਦੂਜਾ ਹਾਈ ਟੈਕ ਵਗੈਰਾ, ਇਹ ਚੀਜ਼ਾਂ ਨਹੀਂ, ਜਿਵੇਂ ਦੇਸੀ ਨੁਕਤਾ ਬਾਪੂ ਜੀ ਇਹ ਤੋਂ ਬਿਨਾਂ।
ਦੇਸੀ ਨੁਸਖਾ ਮੇਰੇ ਕੋਲ ਹਰੀ ਮਿਰਚ ਹੈ।
ਠੀਕ ਹੈ ਜੀ।
ਹਰੀਆਂ ਮਿਰਚਾਂ ਦਰਮਿਆਨੇ ਸਾਈਜ਼ ਦੀਆਂ ਲਿਆਓ, ਉਹਨਾਂ ਨੂੰ ਤਲ ਲਓ,
ਠੀਕ ਆ। ਠੀਕ ਹੈ ਜੀ।
ਜਿਵੇਂ ਆਪਾਂ ਤੜਕਾ ਲਾਉਂਦੇ ਆ।
ਠੀਕ ਹੈ ਬਾਈ ਜੀ।
ਉਹਦੀਆਂ ਡੰਡੀਆਂ ਉਦੋਂ ਤੋੜੋ ਜਦੋਂ ਕਬੂਤਰ ਨੂੰ ਦੇਣੀ। ਸਾਬਤ ਮਿਰਚ ਇੱਕ ਕਬੂਤਰ ਨੂੰ ਦੇ ਦਿਓ।
ਠੀਕ ਹੈ।
ਹਰੀ ਮਿਰਚ ਕਬੂਤਰ ਨੂੰ ਨਾ ਜਿਹੜਾ ਸੁੱਕਦਾ ਹੈ,
ਹਾਂਜੀ।
ਚੌਥੇ ਦਿਨ ਨੂੰ ਕਬੂਤਰ ਦੂਜੇ ਦਿਨ ਗੁੜਕਣ ਲੱਗ ਜਾਂਦਾ।
ਠੀਕ ਹੈ ਬਾਪੂ ਜੀ।
ਮੈਂ ਮੈਂ ਮਿਰਚ ਸਾਰਿਆਂ ਨੂੰ ਵਧੀਆ ਮੰਨੀ ਹੈ।
ਠੀਕ ਹੈ।
ਤੇ ਹੁਣ ਭਾਈ ਸਸਤਾ ਸੌਦਾ ਕਰੀ ਜਾਂਦੇ ਲੋਕ,
ਹਾਂਜੀ।
ਦਵਾਈਆਂ ਦਾ ਪਤਾ ਹੀ ਨਹੀਂ ਕੀ ਕੀ ਆ ਜੀ।
ਠੀਕ ਹੈ ਜੀ।
ਹਾਂ।
ਤੇ ਨਾਲ ਬਾਈ ਬੈਠੇ ਆਪਣੇ ਵੱਡਾ ਭਰਾ ਮੱਖਣ ਬਾਈ, ਮੱਖਣ ਬਾਈ ਨਾਲ ਕਰਦੇ ਆ ਗੱਲ। ਤੇ ਮੱਖਣ ਬਾਈ, ਤੁਸੀਂ ਦੱਸੋ ਕਿਵੇਂ ਹੋ ਜੀ?
ਠੀਕ ਹੈ, ਚੜ੍ਹਦੀ ਕਲਾ ਜੀ।
ਠੀਕ ਹੈ ਬਾਈ। ਕਬੂਤਰਬਾਜੀ ਕਿਵੇਂ ਵਧੀਆ ਚੱਲ ਰਹੀ ਹੈ ਬਾਈ?
ਵਧੀਆ, ਸ਼ੌਂਕ ਵਧੀਆ, ਬੈਠੇ ਆ।
ਠੀਕ ਹੈ ਬਾਈ ਜੀ।
ਮੈਂ ਗੱਲਾਂ ਸੁਣਦਾ ਸੀਗਾ, ਆਉਂਦਾ ਸੀਗਾ।
ਠੀਕ ਹੈ ਬਾਈ। ਠੀਕ ਹੈ। ਤੇ ਹੋਰ ਦੱਸੋ ਬਾਈ?
ਬਸ ਜੀ, ਬੱਚੇ ਕੇ ਇਹਨਾਂ ਤਿਆਰੀ ਹੈ।
ਤਿਆਰੀ ਹੈ ਬਾਈ ਦੋ ਹਜ਼ਾਰ ਛੱਬੀ ਦੀ?
ਹਾਂ, ਹਰ ਸਾਲ ਤਿਆਰੀ ਹੈ।
ਬਸ ਠੀਕ ਹੈ ਬਾਈ। ਤੇ ਬਾਈ ਨਾਲ ਜਿਹੜੇ ਆਪਣੇ ਤੋਤੇ ਮਸ਼ਹੂਰ ਹੋਏ ਸੀ ਬਾਈ ਤੁਹਾਡੇ, ਜਿਨ੍ਹਾਂ ਤੁਸੀਂ ਤੋਤੇ ਵ- ਕਹਿੰਦੇ ਹੋ, ਉਹ ਕਬੂਤਰ ਕਿੱਥੋਂ ਬਣੇ ਬਾਈ?
ਹਾਂ। ਹੂੰ। ਉਹ ਕਬੂਤਰ ਆਪਣਾ ਸੀ ਕਮੰਡਲਾ, ਇੱਥੋਂ ਗਿਆ ਸੀ ਜਰਗ ਤੇ ਕਬੂਤਰੀ ਫੌਜੀ ਘਰੋਂ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਕੁਲਿਆਂ ਦੇ ਘਰੋਂ ਲਾਇਆ ਸੀਗਾ, ਉਹ ਪੱਠੀ ਬਣ ਗਈ ਸੀ।
ਠੀਕ ਹੈ ਜੀ।
ਉਹ ਸੁੱਕੇ ਘਰੇ ਕੱਢੇ।
ਠੀਕ ਹੈ ਬਾਈ।
ਉਹ ਕਮੰਡਲੇ ਦਾ ਪੁੱਤ ਸੀਗਾ। ਪੰਜਾਬ ਤੇ ਮਸ਼ਹੂਰ ਹੋ ਗਿਆ ਤੋਤਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂ।
ਤੇ ਹੋਰ ਦੱਸੋ ਬਾਈ ਕੋਈ ਗੱਲਬਾਤ ਜੀ?
ਤੇ ਜਿਹੜਾ ਕਬੂਤਰ ਜ਼ਿਆਦਾ ਬਾਜ਼ੀਆਂ ਜਿੱਤ ਲਿਆ, ਉਹਦਾ ਨਾਂ ਚੱਲ ਜਾਂਦਾ। ਇਹਦੀ ਮੈਂ ਪੂਰੇ ਜ਼ਿੰਦਗੀ ਲਾਤੀ, ਆਪ ਨੂੰ ਵਿਰਾਸਤ ਦਿੱਤੀ ਹੈ ਨਾ।
ਹਾਂਜੀ, ਸਹੀ ਗੱਲ ਹੈ ਜੀ। ਸਹੀ ਗੱਲ ਆ ਬਾਈ ਇਹ ਤਾਂ ਜੀ। ਹਾਂਜੀ।
ਹੁਣ ਵੀ ਮੇਰੇ ਕਬੂਤਰਬਾਜੀ ਦੇ ਸੰਕਟ ਆਇਆ, ਮੈਂ ਪੂਰੀ ਮੂਹਰੇ ਖੜੇ ਆਪਾਂ ਸਾਰੇ ਨੂੰ ਜਿਹਦੇ ਨਾਲ ਲੈ ਕੇ, ਤੇ ਹੁਣ ਵੀ ਸੇਧ ਦਿੰਦੇ ਨੇ।
ਹਾਂਜੀ। ਸਹੀ ਗੱਲ। ਹਾਂਜੀ। ਨਾ ਨਾ, ਸਹੀ ਗੱਲ ਆ ਬਾਈ।
ਆਪਾਂ ਦਾ ਸ਼ੌਂਕ ਹੈ ਉਡਾਉਣ ਦਾ, ਠੀਕ ਹੈ ਜੀ, ਹਾਰ ਕੋਈ ਮੈਟਰ ਨਹੀਂ। ਕੋਈ ਸਟਾਰ ਹੋਵੇ, ਸੁਪਰ ਸਟਾਰ ਹੋਵੇ, ਵੱਡਾ ਸਟਾਰ ਹੋਵੇ ਨਾ, ਪਰ ਜਿੱਦੇ ਜਿੱਦੇ ਟੋਚਨ ਪੈ ਗਿਆ ਫਿਰ ਫਿਰ ਕਹਿੰਦੇ ਕਿ ਨਿੰਗੀ ਹੈ, ਹੈਨਾ।
ਸਹੀ ਗੱਲ ਆ ਜੀ। ਸਟਾਰ ਤਾਂ ਸਾਰੀ ਹੈ ਬਾਈ। ਹਾਂ, ਸਹੀ ਗੱਲ ਹੈ। ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਜਿਹਦੇ ਟੋਚਨ ਪੈ ਚੱਲ ਕਦੇ ਪਈ ਜਾਂਦਾ ਹੈਗਾ।
ਸਹੀ ਗੱਲ ਆ।
ਤੇ ਸ਼ੌਂਕ ਹੈ ਨਹੀਂ, ਸ਼ੌਂਕ ਨੂੰ ਸ਼ੌਂਕ ਰੱਖੀ, ਈਰਖਾ ਛੱਡ ਕੇ ਨਾ, ਫਿਰ ਵਧੀਆ ਹੈ।
ਸ਼ੌਂਕ ਹੈ। ਹਾਂਜੀ, ਸਹੀ ਗੱਲ ਆ।
ਜਿਵੇਂ ਵਧੀਆ ਮਾਨਸਾ ਕਮੇਟੀ ਬਣੀ ਸੀ, ਉਹ ਕਈ ਨਾ ਤੋੜਤੀ ਨਾ।
ਹੂੰ। ਉਹ ਉਹ ਚੱਲਦੇ ਆ, ਹਾਂ।
ਆਪਾਂ ਚਲੋ ਸਲਾਮ ਵਾਸਤੇ ਵੀ ਚੰਗੀ ਕਮੇਟੀ ਬਣਾਓ। ਮੈਂ ਹੁਣ ਵੀ ਬੇਨਤੀ ਕਰਦਾ ਵੀ ਮੂਹਰੇ ਆਪਾਂ ਅਗਵਾਈ ਕਰ ਸਕੀਏ। ਜਿਵੇਂ ਆਪਾਂ ਪੰਜਾਬ ਨੂੰ ਸੇਧ ਦਿੱਤੀ ਸੀ ਵੀ ਕਿਸੇ ਨੂੰ ਤਾਂ ਆਪਾਂ ਜੇ ਕੋਈ ਕਿਸੇ ਨੂੰ ਦੁੱਖ ਹੈ, ਕਿਸੇ ਕਬੂਤਰ ਕੱਟਿਆ ਗਿਆ ਜਾਂ ਕਿਸੇ ਕਬੂਤਰ ਨੂੰ ਲੁਕੋ ਲਿਆ, ਆਪਾਂ ਕਿਹਦੇ ਕੋਲ ਜਾ ਕੇ ਕੋਈ ਦੁੱਖ ਰਵਾਂਗੇ ਜਾਂ ਕੋਈ ਜੇਲ੍ਹ 'ਚ ਕੋਈ ਹੋਇਆ ਹੀ ਨਾ।
ਸਹੀ ਗੱਲ ਆ ਬਈ। ਹਾਂਜੀ। ਹੂੰ। ਸਹੀ ਗੱਲ ਹੈ। ਹਾਂ, ਇਹ ਤਾਂ ਗੱਲ ਹੈਗੀ ਹੈ ਬਈ।
ਹਾਂ, ਕਿ ਚੰਗੀ ਸ਼ੁਰੂਆਤ ਹੋਈ ਸੀ, ਇਹਨੂੰ ਚੰਗੀ ਸ਼ੁਰੂਆਤ ਰੱਖੋ, ਈਰਖਾ ਛੱਡ ਕੇ ਇੱਕ ਦੂਜੇ ਦੀ, ਵੀ ਜਦੋਂ ਆਪਾਂ ਮੈਦਾਨ 'ਚ ਆ ਗਏ ਉਦੋਂ ਆਪਾਂ ਸਾਰੇ ਮਿੱਤਰ ਹਾਂ, ਜਿਹਦਾ ਉੱਲੂ ਉਹ ਜਿੱਤ ਲੂ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਆ ਬਈ। ਜਿੱਤ ਲੂਗਾ।
ਠੀਕ ਹੈ, ਹਾਂ, ਇੱਦਾਂ
ਏਕਾ ਰੱਖੋ ਬਈ ਸਾਰਿਆਂ ਨੇ ਭਰਾ। ਬਾਈ ਸਹੀ ਕਹਿੰਦੇ ਮੱਖਣ ਜੀ ਆਪਣੇ, ਤੇ ਬਾਪੂ ਨਿੰਗ ਜੀ ਨੇ ਸਹੀ ਦੱਸਿਆ ਆਪਾਂ ਨੂੰ, ਬਹੁਤ ਸਾਰੀਆਂ ਗੱਲਾਂ ਦੱਸੀਆਂ ਨੇ। ਤੇ ਬਾਈ ਹੁਣ ਆਪਾਂ ਕਰਾਉਣੇ ਬਾਪੂ ਜੀ ਹੋਏ ਦੇ ਕਬੂਤਰਾਂ ਦਾ ਸ਼ੌਂਕ।
ਵੀਹ ਬਾਰਾਂ ਦੇ ਦੱਸੇ ਨਾ ਵੀ ਤਾਂ ਅ- ਅਰਕ ਪਏ ਨੇ, ਵੀ ਬਾਬੜਿੰਗ ਅਰਕ ਆਉਂਦਾ ਗਾ, ਬਾਬੜਿੰਗ ਦਾ ਤੇ ਅਰਕ ਆਉਂਦਾ।
ਲੋ ਬਾਈ, ਹੋਰ ਗੱਲ ਨੋਟ ਕਰੋ।
ਜੇ ਆਪਾਂ ਬਾਬੜਿੰਗ ਦਿੰਦੇ ਰਹੀ ਅਰਕ, ਹਫ਼ਤੇ ਬਾਅਦ ਇੱਕ ਦਿਨ ਪਾ ਲਈਏ ਤਾਂ ਕਬੂਤਰਾਂ ਬੜਾ ਪੈਂਦੀ ਨਹੀਂ ਨਾ ਚੋ ਅਰਕ ਆਉਂਦਾ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸਵਾ ਅਸਗੰਧ ਦਾ ਵੀ, ਅਸ਼ਵਗੰਧਾ ਦਾ ਵੀ ਅਰਕ ਆਉਂਦਾ ਗਾ, ਇਹ ਉਹ ਤਾਕਤ ਦਿੰਦਾ।
ਹਾਂਜੀ। ਠੀਕ ਹੈ ਜੀ।
ਤਿੰਨੇ ਅਰਕਾਂ ਦਾ ਇੱਕ ਢੱਕਣ ਆਪਾਂ ਹਫ਼ਤੇ ਬਾਅਦ ਕਬੂਤਰਾਂ ਪਾਣੀ ਪਾ ਦਈਏ।
ਠੀਕ। ਹਾਂਜੀ।
ਆਹ ਤਿੰਨੇ ਪਏ ਨੇ ਕਬੂਤਰ।
ਠੀਕ ਹੈ ਜੀ। ਆਪਾਂ ਬਈ ਬ- ਦਿਖਾ ਦਾਂਗੇ, ਠੀਕ ਹੈ, ਸ਼ਾਰਟ ਪਾਵਾਂਗੇ।
ਹਾਂ, ਤੇ ਦੇਸੀ ਮੈਡੀਸਨ ਨੂੰ ਜਿੰਨਾ ਦੇਸੀ ਆਪਾਂ ਕਰਾਂਗੇ ਓਨਾ ਚੰਗਾ ਹੈ, ਨੈਚੁਰਲ ਰਹਿੰਦੇ ਨੇ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਮਹੀਨੇ ਬਾਅਦ ਆਪਾਂ ਇਹਨੂੰ ਜੇ ਮਿੱਟੀ ਤੇਲ ਦਾ ਇੱਕ ਢੱਕਣ ਪਾਣੀ 'ਚ ਪਾ ਦਈਏ ਤਾਂ ਵਾਇਰਸ ਨਹੀਂ ਆਉਂਦਾ ਛੇਤੀ, ਲਗਵਾ ਨਹੀਂ ਆਉਂਦਾ ਸੀ ਕਹਿੰਦੇ।
ਹਾਂਜੀ। ਠੀਕ। ਤੇ ਬਾਈ ਇੱਕ ਆਪਾਂ ਸੁਣਿਆ ਸੀ ਕਿਵੇਂ ਜਿਵੇਂ ਕਹਿੰਦੇ ਦੇਸੀ ਦਾਰੂ ਦਾ ਢੱਕਣ ਜਾਂ ਰੰਮ ਹੋ ਜੇ।
ਹਾਂ ਹਾਂ, ਸਿਆਲ 'ਚ ਸਰਦੀ 'ਚ ਬਾਹਲੀ ਠੰਡ ਹੈਗੀ, ਉਹ ਥੋੜ੍ਹਾ ਜਿਹਾ ਚਲੋ ਇੱਕ ਢੱਕਣ ਰਮ ਦਾ ਜਾਂ ਦੇਸੀ ਸ਼ਰਾਬ ਦਾ ਪਾ ਸਕਦੇ।
ਹਾਂਜੀ। ਠੀਕ ਹੈ ਬਾਈ।
ਉਹ ਕਿ ਤੁਸੀਂ ਗਰਮ ਰੱਖਣਾ ਹੈ। ਅਸੀਂ ਵੀ ਥਾਂ ਤੇ ਮਤਲਬ ਕੁਆਰ ਦਾ ਜੂਸ ਪਾਉਂਦੇ।
ਹਾਂ, ਓਕੇ। ਠੀਕ ਹੈ ਜੀ।
ਹੁਣ ਕੁਆਰ ਦੀ ਸਬਜ਼ੀ ਬਣਾਵਾਂਗੇ, ਜਦੋਂ ਵੇਸਟ ਬਚ ਗਿਆ ਉਹਨੂੰ ਉਬਾਲ ਕੇ ਕੁਆਰ ਗੰਦਲ ਦਾ, ਉਹ ਇਹਨਾਂ ਨੂੰ ਪਾਣੀ 'ਚ ਪਾ ਦਈਏ ਕੱਪ ਕੱਪ, ਤਾਂ ਉਹਨਾਂ ਨੈਚੁਰਲ ਠੀਕ ਰਹਿੰਦੇ ਨੇ।
ਹਾਂਜੀ। ਹਾਂ ਬਾਈ। ਹਾਂਜੀ। ਠੀਕ ਠੀਕ ਹੈ ਬਾਈ ਜੀ।
ਠੀਕ ਹੈ, ਕੋਈ ਖੁੱਡਿਆਂ ਨੂੰ ਮੰਨ ਲਾ ਵੀ ਜ਼ਿਆਦਾ ਆਪਾਂ ਪੱਲੀਆਂ ਪੱਲੀਆਂ ਨਾ ਲਾਓ, ਜਿਵੇਂ ਬੋਰੀ ਲਾਤੀ, ਪੱਲੀ ਲਾਤੀ ਨਾ, ਜੋ ਹਵਾ ਅੰਦਰ ਬੰਦ ਹੋ ਗਈ, ਹਵਾ ਕ੍ਰਾਸ ਤਾਜ਼ੀ ਹਵਾ ਨਾ ਗਈ, ਇਹਨਾਂ 'ਚ ਗਰਮੀ ਨਹੀਂ ਹੁੰਦੀ ਆਪਦੀ, ਇਹ ਫਿਰ ਬਿਮਾਰ ਹੋ ਜਾਂਦੇ।
ਹਾਂਜੀ। ਹਾਂਜੀ। ਉਹ ਗੰਬਾ ਬਣ ਜਾਂਦਾ ਖੁੱਡਿਆਂ 'ਚ ਨਾ ਬਾਈ।
ਜੇ ਸਰਦੀ ਚੱਲਣਗੇ ਤੁਹਾਡੇ ਤਾਂ ਹੀ ਗਰਮੀ ਚੱਲਣਗੇ, ਠੀਕ ਹੈ, ਇਹ ਥਿਉਰੀ ਹੈ।
ਠੀਕ ਹੈ। ਨਾ ਨਾ, ਸਹੀ ਗੱਲ ਹੈ।
ਅਸੀਂ ਕਦੇ ਕੁਛ ਨਹੀਂ ਲਾਇਆ।
ਠੀਕ ਹੈ ਬਾਈ।
ਸਰ- ਹੁਣ ਇਹਨੇ ਫੰਗ ਝਾੜ ਕੇ ਆਪ ਆਪਦੇ ਆਪ ਨੂੰ ਢਾਲ ਲੈਂਦਾ ਜਾਨਵਰ ਹੈ।
ਹਾਂਜੀ।
ਹੁਣ ਜੇ ਬਾਹਰ ਰਹਿੰਦੇ ਨੇ ਧੁੰਦ 'ਚ ਗੋਲੇ ਹੈ, ਉਹ ਸਾਰੇ ਜਾਨਵਰ, ਉਹਨਾਂ ਨੂੰ ਕੌਣ ਪੱਲੀਆਂ ਪਾਉਂਦਾ?
ਸਹੀ ਗੱਲ ਹੈ। ਹਾਂਜੀ।
ਉਹ ਵੀ ਠੀਕ ਰਹਿੰਦੇ ਨੇ, ਆਪਣੇ ਆਪ ਨੂੰ ਕੁਦਰਤ ਨੂੰ ਢਾਲ ਲੈਂਦੇ ਨੇ।
ਸਹੀ ਗੱਲ ਹੈ ਬਾਈ। ਹੂੰ,
ਨ- ਨਵੇਂ ਬੰਦੇ ਨੂੰ ਦੱਸਦੇ ਆ ਵੀ ਜ਼ਿਆਦਾ ਖੁੱਡੇ ਨਾ ਬੰਦ ਕਰੋ, ਜਿੰਨੀ ਫੜ ਤੁਹਾਡੀ ਕ੍ਰਾਸ ਹੋਊਗੀ।
ਠੀਕ।
ਅਸੀਂ ਪੱਲੀਆਂ ਨਹੀਂ ਲਾਉਂਦੇ, ਦੇਖ ਲੈ।
ਨਾ ਨਾ, ਠੀਕ ਆ।
ਹੁਣ ਤਾਂ ਸਰਦੀ ਪਹਿਲਾਂ ਸਫਾਈ ਕਰ ਲਓ, ਹੁਣ ਦੋ ਮਹੀਨੇ ਕਿੱਥਾਂ ਆਉਣਗੀਆਂ, ਉਹ ਹੀਟ ਹੋਊਗੀ, ਉਹ ਫਿਰ ਜਾਨਵਰ ਆਪੇ ਠੀਕ ਰਹਿਣਗੇ।
ਹਾਂਜੀ। ਠੀਕ ਹੈ ਬਾਈ ਜੀ।
ਵਧੀਆ ਮਿਕਸ ਖਰਾਬ ਪਾਓ, ਕੋਈ ਬਾਜਰਾ ਪਾ ਲਓ ਹਨਾ, ਮੋਠ ਪਾ ਲਓ, ਜਿੰਨੀ ਕਪੈਸਿਟੀ ਹੈ ਕਬੂਤਰਬਾਜੀ ਤੇ ਹੁਣ।
ਹਾਂ ਬਾਈ, ਤੇ ਅੱਜ ਦੇ ਟਾਈਮ ਆਪਾਂ ਖੁਰਾਕ ਕੀ ਪਾ ਰਹੇ ਹਾਂ?
ਹਾਂ, ਬਾਜਰਾ ਹੈ, ਮੋਠ ਹੈ, ਕਣਕ ਹੈ, ਮੱਕੀ ਹੈ।
ਖੁਰਾਕ ਕੀ ਪਾ ਰਹੇ ਹਾਂ ਬਾਈ ਆਪਾਂ? ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਮੂਹਰੇ ਜਾਏ ਠੰਡ ਪਊ ਕੋਈ ਥੋੜੀ ਵਿੱਚ ਮ- ਅਲਸੀ ਅਲਸੀ ਪਾ ਲਾਂਗੇ, ਤਿਲ ਪਾ ਲਾਂਗੇ, ਜਿੰਨੀ ਜਿੰਨੀ ਕੋਸਟੀ ਹੈ, ਕਿਉਂਕਿ ਕਬੂਤਰਬਾਜੀ ਮਹਿੰਗੀ ਹੋ ਗਈ, ਐਂਟਰੀਆਂ ਵੱਡੀਆਂ ਹੋ ਗਈਆਂ ਨਾ।
ਠੀਕ ਹੈ ਜੀ। ਠੀਕ। ਠੀਕ ਹੈ ਜੀ। ਹਾਂ, ਸਹੀ ਗੱਲ ਹੈ ਜੀ।
ਚਲੋ ਇਹਨੇ ਚੱਲਦਾ ਰਹੇ, ਆਪਣਾ ਸ਼ੌਂਕ ਹੈ।
ਸਹੀ ਗੱਲ ਹੈ।
ਦੇਖ ਬਾਪੂ ਦੀ ਸੇਵਾ ਕੀਤੀ ਹੈ ਨਾ, ਮੈਂ ਤਾਂ ਹੋਰ ਲਾਈਨ 'ਚ ਸੀ, ਗ੍ਰੰਥੀ ਸੀਗਾ, ਤਾਂ ਬਾਪੂ ਨੂੰ ਫਿਰ ਜਦੋਂ ਚੈਲੰਜ ਕਰਨ ਲੱਗ ਗਏ, ਚੱਲ ਬਈ ਬਾਪੂ ਜਵਾਨ ਹੈ ਅਖੀਰ ਤੱਕ ਆ, ਬੱਚੇ ਭਾਈ ਬੈਠਾ ਜਾਲ 'ਚ, ਅਖੀਰ ਤੱਕ ਜਵਾਨ ਰਹੂ, ਨਿੰਗ ਥੋੜੀ ਬਣੀ ਹੋਰੇਗਾ।
ਹਾਂਜੀ। ਹੋ ਜਾਂਦਾ ਉਹ ਤਾਂ ਚੱਲਦਾ ਬਾਈ ਖੇਡ 'ਚ। ਹਾਂ। ਹਾਂ ਬਾਈ। ਸਹੀ ਗੱਲ ਹੈ।
ਆਦਾ ਗੱਲਾਂ ਕਰ ਲੈਂਦਾ, ਕਹਿੰਦਾ ਵੀ ਨਿੰਗ ਨਿੰਗ ਹੀ ਹੈ। ਉਹ ਪਰਸਨਲ ਹੈ, ਉਹ ਪਰਸਨਲ ਗੇਮ ਹੈ।
ਠੀਕ ਹੈ।
ਗੇਮ ਹੈ, ਪਾਣੀ ਲਿਜਾ ਸਕਦਾ ਕੋਈ, ਦੱਸਣਾ ਔਖਾ ਹੈ, ਦੱਸਦੇ ਕੋਈ ਯਕੀਨ ਵੀ ਕਰਦੇ।
ਹਾਂ। ਠੀਕ ਹੈ ਬਾਈ। ਨਾ ਨਾ, ਸਹੀ ਗੱਲ ਹੈ।
ਹਾਂ, ਕਿਸੇ ਲੋੜ ਹੋਵੇ ਕਿ ਪੂਰੀ ਦੇ ਦਾਂਗੇ, ਕੋਈ ਗੱਲ ਨਹੀਂ, ਮਤਲਬ ਵਰਤ ਕੇ ਦੇਖ ਲੈ।
ਹਾਂ, ਜੇ ਕਿਸੇ ਨੇ ਬਈ ਪਾਣੀ ਲੈਣਾ ਬਾਈ, ਲੈ ਮੰਗਾ ਲੈ ਸਕਦੇ ਹੋ।
ਚਲੋ ਆ ਕਦੇ ਵੀ ਅੜ ਗਿਆ ਕੰਮ, ਵਰਤ ਕੇ ਦੇਖਣਾ, ਉਹ ਵੀ ਜਾ ਸਕਦਾ, ਉਹ ਫਿਰ ਪਰਸਨਲ ਚੀਜ਼ ਹੈ।
ਹਾਂ, ਵਰਤ ਕੇ ਦੇਖਣਾ, ਲਿਜਾ ਸਕਦਾ। ਹਾਂ, ਠੀਕ ਹੈ ਬਾਈ।
ਆਪਾਂ ਸੋਫੀ ਲਾਇਆ ਅੱਜ ਤੱਕ, ਹੁਣ ਐਤੀ ਦੂਸਰਾ ਜਿੱਤੇ ਨੇ ਆਪਣੇ ਜ਼ਿਲ੍ਹੇ ਜਿੱਤੇ ਨੇ, ਪਰ ਕਦੇ ਗੋਲੀ ਨਹੀਂ ਲਾਈ, ਨਸ਼ਾ ਨਹੀਂ ਲਾਇਆ।
ਠੀਕ ਹੈ ਬਾਈ। ਨਾ ਨਾ, ਸਹੀ ਹੈ ਬਾਈ।
ਨਸ਼ੇ ਦੇ ਬੈਨ ਹੈ, ਉਹ ਵੀ ਬੇਨਤੀ ਕਰਦੇ ਵੀ ਨਸ਼ਾ ਨਾ ਲਾਇਓ, ਇਹਨੂੰ ਏਦਾਂ ਹੀ ਸ਼ੌਂਕ ਰੱਖੋ।
ਹਾਂਜੀ। ਠੀਕ ਹੈ। ਹਾਂ ਬਾਈ, ਸਹੀ ਗੱਲ ਹੈ ਤੁਹਾਡੀ।
ਜੇ ਆਪਣੀ ਵਿਰਾਸਤ ਬਚੂਗੀ ਤਾਂ ਹੀ ਆਪਾਂ ਬਚਾਂਗੇ, ਤਾਂ ਹੀ ਕੌਮਾਂ ਬਚਣਗੀਆਂ।
ਸਹੀ ਗੱਲ ਹੈ। ਨਹੀਂ, ਹਾਂ।
ਸਾਡੇ ਤੇ ਕੌਮ ਤੇ ਹਮਲੇ ਹੋ ਰਹੇ ਨੇ ਸਾਡੇ ਪਾਸਿਓਂ ਵੀ ਇਹਨਾਂ ਦੇ ਸ਼ੌਂਕ ਖਤਮ ਕਰਦੇ ਕੁੱਤਿਆਂ ਦਾ, ਘੋੜਿਆਂ ਦਾ, ਕਬੂਤਰਾਂ ਦਾ ਨਾ, ਇਹ ਵਿਰਾਸਤ ਆ ਸਾਡੀ।
ਹਾਂ, ਸਹੀ ਗੱਲ ਹੈ ਬਾਈ।
ਆਹ ਬਜ਼ੁਰਗਾਂ ਨੇ ਸਾਨੂੰ ਦੱਸੀ ਹੈ, ਆਪਾਂ ਐਂ ਜਿਉਂਦੀ ਰੱਖੀ। ਬਹੁਤ ਚੰਗੇ ਮੁੰਡੇ ਨੇ, ਖਰਚ ਕਰਦੇ ਆ ਮੂਹਰੇ ਲੱਗ ਕੇ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ।
ਇੱਦਾਂ ਹੀ ਸ਼ੌਂਕ ਚੱਲਦਾ ਰਹੇ, ਸ਼ੌਂਕ ਜਿੰਦਾਬਾਦ ਰਹੇ ਤੇ ਆਪਣੀ ਵਿਰਾਸਤ ਮਿਲੀ ਹੈ।
ਸਾਰਿਆਂ ਨੇ ਭਰਾ ਬਾਈ ਸਪੋਰਟ ਕਰੋ।
ਸ਼ੌਂਕ ਆਪਣਾ ਇਸ ਨਾਲ ਵੱਧਦਾ ਹੈਗਾ।
ਹਾਂ ਬਾਈ, ਤੇ ਬਾਈ ਆਪਾਂ ਹੁਣ ਇਹ ਤੋਂ ਮਗਰੋਂ ਹੁਣ ਦਿਖਾਉਣੇ ਤੁਹਾਨੂੰ ਕਬੂਤਰਾਂ ਦੇ ਸ਼ੌਂਕ ਕਰਾਉਣੇ ਆ ਬਾਪੂ ਜੀ ਦੇ ਸਾਰੇ ਜਿਹੜੇ ਡੱਬੇ ਹੋਏ ਨੇ ਬਾਈ, ਮੱਖਣ ਜੀ ਵਾਲੇ ਤੋਤੇ, ਸਾਰੇ ਕਬੂਤਰਾਂ ਬਾਈ ਸ਼ੌਂਕ ਕਰਾਉਣੇ ਆ।
ਹੱਸਦੀ ਹੈ। ਹਾਂ, ਚਲੋ ਬਾਪੂ ਦੇ ਮੱਖਣ ਦਾ ਕੁਛ ਨਹੀਂ, ਸਾਰਾ ਕੁਛ ਬਾਪੂ ਦਾ ਹੀ ਹੈ, ਮੱਖਣ ਦਾ ਕੁਛ ਨਹੀਂ ਹੁੰਦਾ।
ਬਸ ਬਾਪੂ ਦੀ ਹੈ ਖੇਡ ਤਾਂ, ਸਾਰਾ ਕਬੂਤਰ ਵੀ ਬਾਪੂ ਦੇ ਹੈ, ਪਰ ਨਾ ਬਾਈ ਦਾ ਹੋ ਗਿਆ ਸੀ।
ਜੋ ਬੈਠਾ ਥਾਲੀ 'ਚ ਪੈਰ ਮਿਲਿਆ ਨਾ, ਆਪਣਾ ਕੁਛ ਨਹੀਂ।
ਹਾਂ, ਸਹੀ ਗੱਲ ਹੈ।
ਬਾਪੂ ਜੀ ਵਾਲੇ ਕਬੂਤਰਾਂ ਦੇ ਸ਼ੌਂਕ ਕਰਾਉਣੇ ਆ ਬਾਈ ਆਪਾਂ, ਠੀਕ ਹੈ।
ਸਾਰੇ ਬਾਪੂ ਦਾ ਹੀ ਹੈ। ਬਾਪੂ ਹੋਰਾਂ ਨੇ ਦੇਖ ਮਿੱਤਰਤਾ ਨਿਭਾਈ ਬਾਬਾ ਧੰਨਾ ਸਿੰਘ ਦਾ, ਤਾਇਆ ਜਨਤਾ ਬਰਗਾੜੀ ਹੈ ਨਾ, ਯਾਦਵਿੰਦਰ ਸਿੰਘ ਜੀ ਪੀਰਕੋਟ ਪੁਰਾਣੇ ਸੁਪਰਸਟਾਰ ਨੇ, ਤੇ ਹੋਰ ਵੀ ਬਹੁਤ ਮਿੱਤਰ ਨੇ ਜਿਨ੍ਹਾਂ ਨਾਲ ਵੀ ਯਾਰੀ ਪਾਈ ਹੈ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਆ ਬਾਈ। ਠੀਕ ਹੈ ਜੀ।
ਕਦੇ ਆਪਾਂ ਕਦੇ ਹੁਣ ਤੋੜੀ ਨਹੀਂ। ਕਬੂਤਰ ਕੋਈ ਲੈ ਗਿਆ ਲੈ ਗਿਆ ਫਿਰ ਕੀ ਹੋ ਜੰਪੂਗਾ।
ਨਹੀਂ ਨਹੀਂ,
ਕਈ ਕਬੂਤਰ ਲੈ ਕੇ ਮੁੱਕ ਗਏ ਤਾਂ ਸਤਿ ਸ੍ਰੀ ਅਕਾਲ ਭਾਈ, ਕਈ ਕਹਿੰਦੇ ਉਹ ਤੁਹਾਡੇ ਮਰ ਗਿਆ ਜੀ, ਚੰਗਾ ਭਾਈ ਤੂੰ ਮਰ ਗਿਆ, ਫਿਰ ਕਬੂਤਰ ਕਹਿੰਦੇ ਮਰ ਗਏ, ਗਾਹ ਨਹੀਂ ਆਏਗਾ।
ਸਹੀ ਗੱਲ ਆ ਬਾਈ। ਹਾਂ, ਸਹੀ ਗੱਲ ਹੈ। ਹੂੰ,
ਹੋਰ ਜੰਪਣ ਦੇ ਮਹੀਨੇ ਇੱਕ ਮਹੀਨਾ ਲਾਵਾਂਗੇ, ਪੱਖੀਆਂ ਰੋਕ ਲਾਂਗੇ, ਹੋਰ ਚੰਗੀ ਨਸਲ ਬਣ ਜੂਗੀ।
ਸਹੀ। ਹਾਂ, ਸਹੀ ਗੱਲ ਆ ਬਾਈ।
ਜਿਹੜੇ ਦੱਬ ਗਏ ਉਹਨਾਂ ਦਾ ਧੰਨਵਾਦ, ਜਿਹੜੇ ਮੋੜ ਗਏ ਉਹਨਾਂ ਦਾ ਧੰਨਵਾਦ ਹਨਾ, ਜਿਹੜੇ ਵਰਤਦੇ ਆ ਉਹਨਾਂ ਦਾ ਧੰਨਵਾਦ।
ਹੂੰ, ਉਹਨਾਂ ਦੀ ਧੰਨਵਾਦ। ਸਹੀ ਗੱਲ ਆ ਬਾਈ।
ਜਿਹੜੇ ਚੇਲੇ ਸਿੱਖ ਕੇ ਵਾਗੇ, ਹੁਣ ਚੇਲਿਆਂ ਨੇ ਫੀਸ ਭਰੀ ਵੀ ਚੇਲੇ ਸਿੱਖ ਕੇ ਵਗ ਗਏ, ਆਪਾਂ ਸਿੱਖਿਆ ਸੀਗਾ ਸਾਡਾ ਕੰਮ, ਉਹਨਾਂ ਕੰਮ ਹੀ ਸਿੱਖਣਾ।
ਹੂੰ, ਹਾਂ, ਸਹੀ ਹੈ,
ਹੁਣ ਹੋਰ ਮਿੱਤਰ ਚੰਗੇ ਬਣਾਉਣਾ ਉਹਨਾਂ ਦੇ, ਉਹ ਵੀ ਕੋਈ ਜੀ ਕੋਈ ਜੇਬ ਨਹੀਂ ਪਾਉਂਦੇ ਆਪਾਂ ਕਿਸੇ ਨੂੰ। ਹੁਣ ਆਪਾਂ ਚੇਲੇ ਬਣਾਉਣੇ ਬੰਦ ਹੀ ਕਰਤੇ, ਬਲ ਕੀ ਕਰਨੇ, ਕਿਉਂਕਿ ਨਿਭਾਉਣੀ ਔਖੀ ਹੈ।
ਸਹੀ ਗੱਲ ਹੈ। ਠੀਕ ਹੈ। ਹਾਂਜੀ।
ਜਦੋਂ ਪਰਿਵਾਰਕ ਤੌਰ ਤੇ ਵਰਤੂ ਉਹ ਬਣੂਗਾ।
ਹੂੰ,
ਬਾਰਾਂ ਸਾਲ ਮੇੜ ਕਰਨੀ ਪਊ ਫਿਰ।
ਸਹੀ ਗੱਲ ਆ ਬਾਈ।
ਅਸੀਂ ਉਹਨਾਂ ਨਾਲ ਵਰਤਦੇ ਨੇ, ਯਾਰੀ ਜਿੰਦਾਬਾਦ ਰੱਖਦੇ ਨੇ।
ਸਹੀ ਗੱਲ ਆ ਬਾਈ।
ਕਬੂਤਰਾਂ ਪਿੱਛੇ ਕੋਈ ਨਹੀਂ, ਨਾ ਪਿੰਡ 'ਚ ਕੋਈ ਫੜ ਲੈ ਕੋਈ ਗੱਲ ਨਹੀਂ, ਪਰ ਦੂਜਾ ਕਬੂਤਰ ਪਿੱਛੇ ਜਾਣਾ ਹੀ ਨਹੀਂ।
ਠੀਕ ਹੈ ਜੀ।
ਇਹ ਜਾਨਵਰ ਹੈ ਜਿਹੜਾ ਘਰੇ ਆ ਗਿਆ ਆਪਣਾ ਹੈ, ਗੁਆਂਢੀ ਦਾ ਗੁਆਂਢੀ ਦਾ ਫਿਰ ਕੀ ਹੋ ਗਿਆ, ਜਾਨਵਰ ਹੈ ਬਸ ਨਾ ਕਬੂਤਰ ਪਿੱਛੇ ਲੜੋ।
ਠੀਕ, ਆ ਗਿਆ। ਸਹੀ ਗੱਲ ਹੈ ਜੀ।
ਜੇ ਜੇ ਬਗਾਨੇ ਪਿੰਡ ਜਾ ਕੇ ਲੜਾਂਗੇ ਬਾਜੀ ਤੇ ਇਹ ਬੰਦ ਰਹਿਣੀ ਹੈ।
ਠੀਕ ਹੈ,
ਫਿਰ ਸਾ ਬੰਦੀ ਨਹੀਂ ਹੈ, ਪੁਲਿਸ ਫੜ ਲੈਂਦੀ ਸੀਗੀ ਕਿ ਆਪਣੀ ਜਿੱਤ ਹੈ।
ਸਹੀ ਗੱਲ ਹੈ ਜੀ। ਹੂੰ, ਕੋਈ
ਸਿਆਣੇ ਬੰਦੇ ਨੇ ਗਾਤਰਾ ਪਾਇਆ, ਆ ਕੇ ਪੁਲਿਸ ਆਇਆ ਹੁਣ ਟੋਕੂਗਾ, ਫਿਰ ਸੋਹਣੇ ਲੱਗਦੇ ਆ।
ਨਹੀਂ ਨਹੀਂ, ਸਹੀ ਗੱਲ ਆ ਬਾਈ ਤੁਹਾਡੀ।
ਜਾਂ ਆਪਾਂ ਕਿਸੇ ਬੰਦੇ ਜਾ ਕੇ ਲੜੀਏ ਜਾਂ ਕਿਸੇ, ਹੁਣ ਨੈਟ ਦਾ ਜ਼ਮਾਨਾ ਹੈ, ਤੂੰ ਵੀਡੀਓ ਬਣਾ ਕੇ ਪਾਉ, ਸਾਰੀ ਉਹਦੀ ਬੇਇੱਜ਼ਤੀ ਹੈ, ਸਾਰੀ ਦੁਨੀਆ 'ਚ ਵਾਇਰਲ ਹੋ ਜਾਂਦੀ ਹੈ।
ਹੂੰ, ਜਮਾ ਬਾਈ।
ਪਹਿਲਾਂ ਇੱਕ ਨੂੰ ਪਤਾ ਨਹੀਂ ਸੀ ਬੰਦਾ ਫਲਾਣਾ ਬੰਦਾ ਹੈ, ਹੁਣ ਤਾਂ ਮਿੰਟੋ ਮਿੰਟ ਵਾਇਰਲ ਹੋ ਜਾਂਦੀ ਹੈ। ਇਸ ਕਰਕੇ ਵਧੀਆ ਕਬੂਤਰਬਾਜੀ ਆਪਾਂ ਸ਼ੌਂਕ ਕਰੀਏ ਨਾ, ਜਿਹੜੇ ਵੀ ਸ਼ੌਂਕ ਕਰਦੇ ਹਾਂ ਤੇ ਵਧੀਆ ਕਰੀਏ ਤੇ ਲੋਕ ਚੰਗਾ ਚੰਗਾ ਕਹਿਣ ਤੇ ਸ਼ੌਂਕ ਜਿੰਦਾਬਾਦ ਰਹੇ।
ਸਹੀ ਗੱਲ ਹੈ ਜੀ। ਹੂੰ, ਹਾਂਜੀ, ਸਹੀ ਗੱਲ ਆ ਬਾਈ ਮੱਖਣ ਬਾਈ। ਠੀਕ ਹੈ।
ਧੰਨਵਾਦ ਕਰਦੇ ਹਾਂ ਬਜ਼ੁਰਗਾਂ ਦਾ ਜਿਨ੍ਹਾਂ ਨੇ ਆਪਣੇ ਸ਼ੌਂਕ ਇਸ ਤਰ੍ਹਾਂ ਲੈ ਕੇ ਆਏ ਨੇ।
ਹਾਂ ਬਾਈ।
ਹੁਣ ਆਪਾਂ ਗਾਹਾਂ ਜਾਣਾ ਬੰਦ ਕਰਨਾ ਕਿ ਜਾਣਾ ਹੈ ਜਾਂ ਡਾਉਣਾ ਹੈ, ਇੱਦਾਂ ਇਹਦੀ ਚੱਲੋ।
ਹਾਂਜੀ, ਠੀਕ ਹੈ ਜੀ।
ਬਹੁਤ ਧੰਨਵਾਦ ਤੁਸੀਂ ਆਏ, ਬਾਬਾ ਚਰਨ ਸਿੰਘ ਜੀ ਉਹਦਾ।
ਤੇ ਬਾਈ ਕਰਦੇ ਆਪਾਂ ਹੁਣ ਕਬੂਤਰਾਂ ਦੇ ਸ਼ੌਕ ਕਰਾਉਣੇ ਆ, ਠੀਕ ਹੈ। ਤੇ ਬਾਈ ਹੋਰਾਂ ਨੂੰ ਦਿਖਾਉਣੇ ਕਬੂਤਰ ਬਾਪੂ ਜੀ ਵਾਲੇ। ਠੀਕ ਹੈ।